ਸਵੇਰ ਦਾ ਸਮਾਂ ਹੈ। ਪਿੰਡ ਫੂਲ ਦੇ ਵਿੱਚ ਕੈਨੇਡਾ ਵਾਲੇ NRI ਸਰਦਾਰ ਦੀ ਆਲੀਸ਼ਾਨ ਕੋਠੀ ਦੇ ਪਿਛਲੇ ਪਾਸੇ, ਜਿੱਥੇ ਠੰਡ ਅਤੇ ਧੁੰਦ ਕਾਰਨ ਸੰਨਾਟਾ ਪਸਰਿਆ ਹੈ, 12 ਸਾਲ ਦਾ ਗੁਰਸਿੱਖ ਮੁੰਡਾ ਜਸਕਰਨ ਸਿੰਘ, ਜਿਸ ਦੇ ਸਿਰ ਉੱਪਰ ਛੋਟਾ ਦਮਾਲਾ ਸਜਿਆ ਹੈ, ਉਸਨੇ ਨੀਲਾ ਬਾਣਾ ਪਾ ਰੱਖਿਆ ਹੈ। ਇੱਕ ਹੱਥ ਦੇ ਵਿੱਚ ਗੁਟਕਾ ਸਾਹਿਬ ਪਕੜਿਆ ਹੈ, ਪਰ ਦੂਜੇ ਹੱਥ ਦੇ ਵਿੱਚ ਭਾਰੀ ਹਥੌੜਾ ਹੈ। ਅੱਗੇ ਵਧਦਾ ਜਾ ਰਿਹਾ ਹੈ। ਸਾਹਮਣੇ ਇੱਕ ਮਾਰਬਲ ਦੀ ਬਣੀ ਇਮਾਰਤ ਨਜ਼ਰ ਆ ਰਹੀ ਹੈ, ਜੋ ਧੁੰਦ ਕਾਰਨ ਇੱਥੇ ਇੰਜ ਲੁਕੀ ਨਜ਼ਰ ਆ ਰਹੀ ਹੈ ਜਿਵੇਂ ਅੱਜ ਕੋਈ ਵੱਡਾ ਅਨਰਥ ਹੋਣ ਵਾਲਾ ਹੋਵੇ। ਉਹ ਮੁੰਡਾ ਅੱਗੇ ਵਧ ਰਿਹਾ ਹੈ। ਸਾਹਮਣੇ ਹਰੇ ਰੰਗ ਦੀਆਂ ਚਾਦਰਾਂ ਉਸ ਇਮਾਰਤ ਦੇ ਉੱਪਰ ਲਟਕਦੀਆਂ ਨਜ਼ਰ ਆ ਰਹੀਆਂ ਹਨ। ਕੁਝ ਹਰੇ ਰੰਗ ਦੇ ਝੰਡੇ ਹਨ। ਇਹ ਇਸ ਪਿੰਡ ਦੀ ਮਸ਼ਹੂਰ ਪੀਰਾਂ ਦੀ ਦਰਗਾਹ ਹੈ, ਜੋ ਐਸੇ ਮੁੰਡੇ ਦੇ ਦਾਦਾ ਜੀ ਕਰਨੈਲ ਸਿੰਘ ਨੇ ਸ਼ਰਧਾ ਭਾਵਨਾ ਦੇ ਨਾਲ ਬਣਾਈ ਸੀ। ਇੱਥੇ ਅੱਜ ਸਾਰੇ ਪਿੰਡ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਲੋਕ ਆਪਣੀਆਂ ਮੁਰਾਦਾਂ ਮੰਗ ਕੇ ਇੱਥੇ ਹਰੇ ਰੰਗ ਦੀਆਂ ਚਾਦਰਾਂ ਚੜਾ ਕੇ ਜਾਂਦੇ ਹਨ। ਪੀਰ ਬਾਬਾ ਜੀ ਸਾਰਿਆਂ ਦੀ ਸ਼ਰਧਾ ਨੂੰ ਪੂਰੇ ਕਰਦੇ ਹਨ। ਲੋਕ ਇੱਥੇ ਆ ਕੇ ਆਪਣੀਆਂ ਅਰਦਾਸਾਂ ਕਰਦੇ ਹਨ। ਹਰ ਸਾਲ ਦਾਦਾ ਕਰਨੈਲ ਸਿੰਘ ਇੱਥੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੱਡਾ ਜੱਗ ਲਾਉਂਦਾ ਹੈ, ਵੱਡਾ ਦਾਨ ਪੁੰਨ ਕਰਦਾ ਹੈ। ਕਈ ਪਿੰਡਾਂ ਦੇ ਲੋਕ ਇੱਥੇ ਆਉਂਦੇ ਹਨ। ਮੇਲੇ ਵਰਗਾ ਮਾਹੌਲ ਬਣ ਜਾਂਦਾ ਹੈ। ਲੇਕਿਨ ਅੱਜ ਜਸਕਰਨ ਸਿੰਘ ਇੱਥੇ ਮੱਥਾ ਟੇਕਣ ਨਹੀਂ ਆਇਆ, ਨਾ ਹੀ ਉਸ ਦੇ ਮਨ ਦੇ ਵਿੱਚ ਕੋਈ ਸ਼ਰਧਾ ਭਾਵਨਾ ਹੈ। ਬਸ ਮੂੰਹ ਦੇ ਉੱਪਰ ਉਸ ਤੇ ਜਕਾਰਿਆਂ ਦੀ ਗੂੰਜ ਹੈ, ਜੋ ਕੱਲਾ ਹੀ ਲਗਾਉਂਦਾ ਅੱਗੇ ਵਧ ਰਿਹਾ ਹੈ। ਬੋਲੇ ਸੋ ਨਿਹਾਲ। ਲੇਕਿਨ ਪਿੱਛੇ ਸਤਿ ਸ਼੍ਰੀ ਅਕਾਲ ਬੋਲਣ ਵਾਲਾ ਕੋਈ ਨਹੀਂ ਹੈ। ਗੁਟਕਾ ਸਾਹਿਬ ਨੂੰ ਇੱਕ ਪਾਸੇ ਉੱਚੀ ਜਗ੍ਹਾ ਤੇ ਰੱਖਦਾ ਹੈ, ਹੱਥ ਦੇ ਵਿੱਚ ਹਥੌੜਾ ਪਕੜਦਾ ਹੈ, ਇੱਕ ਹੋਰ ਜ਼ੋਰ ਦੀ ਜਕਾਰਾ ਛੱਡਦਾ ਹੈ।
ਬੋਲੇ ਸੋ ਨਿਹਾਲ।
ਰੁਕ ਜਾ ਪੁੱਤ, ਅਨਰਥ ਹੋ ਜਾਊ, ਪੀਰ ਬਾਬਾ ਨਾਰਾਜ਼ ਹੋ ਜਾਵੇਗਾ।
ਹਥੌੜੇ ਨਾਲ ਉਸ ਦੇ ਵਿੱਚ ਵੱਡੀ ਦਰਾਰ ਪੈ ਗਈ ਹੈ। ਦੂਜਾ ਹਥੌੜਾ ਮਾਰਦਾ ਹੈ। ਉਹ ਨਿੱਕੇ ਨਿੱਕੇ ਹੱਥ ਜੋ ਕੈਨੇਡਾ ਦੇ ਵਿੱਚ ਖਿਡੌਣਿਆਂ ਨਾਲ ਖੇਡਦੇ ਸਨ, ਇੱਥੇ ਆ ਕੇ ਹਥੌੜਾ ਪਕੜੀ ਖੜੇ ਹਨ ਅਤੇ ਕਈ ਹਥੌੜਿਆਂ ਤੋਂ ਬਾਅਦ ਉਹ ਦੀਵਾਰ ਧਰਾਸ਼ਾਹੀ ਹੋ ਜਾਂਦੀ ਹੈ ਤੇ ਉਸ ਦੇ ਨਾਲ ਹੀ ਉਸ ਦੇ ਉੱਪਰ ਟਿੱਕੀ ਛੱਤ ਜਿਹੜੀ ਹੈ ਉਹ ਵੀ ਥੱਲੇ ਨੂੰ ਡਿੱਗ ਪੈਂਦੀ ਹੈ। ਸਾਰੇ ਪਾਸੇ ਧੂੜ ਦਾ ਗੁਬਾਰ ਹੈ। ਇੰਨੇ ਸਭ ਦੇ ਵਿਚਕਾਰ ਇਹ ਸਾਰਾ ਸ਼ੋਰ ਸੁਣ ਕੇ ਦੂਰੋਂ ਇੱਕ ਬਜ਼ੁਰਗ, ਜਿਸ ਦਾ ਨਾਮ ਹੈ ਕਰਨੈਲ ਸਿੰਘ, ਜੋ ਜੱਸੀ ਦਾ ਦਾਦਾ ਹੈ, 65 ਸਾਲਾ ਬਜ਼ੁਰਗ ਨੰਗੇ ਪੈਰੀ ਲੜਖੜਾਉਂਦਾ ਹੋਇਆ ਡਿੱਗਦਾ ਢਹਿੰਦਾ ਭੱਜ ਰਿਹਾ ਸੀ। ਉਸ ਦੀਆਂ ਅੱਖਾਂ ਫਟੀਆਂ ਹੋਈਆਂ ਸਨ, ਜਿਵੇਂ ਉਹ ਆਪਣੀ ਮੌਤ ਨੂੰ ਸਾਹਮਣੇ ਦੇਖ ਰਿਹਾ ਹੋਵੇ। ਅਨਰਥ ਹੋ ਜਾਊ ਪੁੱਤਰ, ਬਾਬਾ ਨਾਰਾਜ਼ ਹੋ ਜਾਵੇਗਾ, ਆ ਤੂੰ ਕੀ ਕਰ ਦਿੱਤਾ ਹੈ, ਸਾਡਾ ਖਾਨਦਾਨ ਤਬਾਹ ਹੋ ਜਾਵੇਗਾ। ਉਹ ਰੁਕ ਜਾ ਕੈਨੇਡਾ ਵਾਲਿਆ, ਤੈਨੂੰ ਨਹੀਂ ਪਤਾ ਕਿਸ ਅੱਗ ਨਾਲ ਖੇਡ ਰਿਹਾ ਹੈ। ਪਰ ਜੱਸੀ ਨੂੰ ਅੱਜ ਕੋਈ ਆਵਾਜ਼ ਸੁਣਾਈ ਨਹੀਂ ਦੇ ਰਹੀ। ਉਸ ਦੇ ਕੰਨਾਂ ਦੇ ਵਿੱਚ ਸਿਰਫ ਉਹ ਬਾਣੀ ਗੁੰਜ ਰਹੀ ਹੈ ਜੋ ਕੁਝ ਸਮਾਂ ਪਹਿਲਾਂ ਉਸ ਗੁਟਕਾ ਸਾਹਿਬ ਦੇ ਵਿੱਚੋਂ ਪੜ੍ਹੀ ਸੀ। ਅੱਜ ਉਸ ਦੇ ਸਿਰ ਦੇ ਉੱਪਰ ਜੋ ਸਵਰ ਹੈ ਕਿਸੇ ਨੂੰ ਸੁਣਨਾ ਨਹੀਂ ਚਾਹੁੰਦਾ, ਅੱਜ ਬਸ ਆਪਣੇ ਮਨ ਦੀ ਕਰਨੀ ਹੈ। ਤੁਰੰਤ ਜਿਹੜਾ ਹੈ ਇੱਕ ਹੋਰ ਹਥੌੜਾ ਮਾਰਦਾ ਹੈ। ਦੂਜੀ ਦੀਵਾਰ ਦੇ ਵਿੱਚ ਵੀ ਇੱਕ ਭਾਰੀ ਤਰੇੜ ਆ ਜਾਂਦੀ ਹੈ, ਲੇਕਿਨ ਜਿਵੇਂ ਹੀ ਇੱਕ ਹੋਰ ਹਥੌੜਾ ਮਾਰ ਕੇ ਉਸ ਦੀਵਾਰ ਨੂੰ ਢਾਉਣ ਲੱਗਾ ਨਾ, ਅਚਾਨਕ ਇੱਕ ਭਾਣਾ ਵਾਪਰ ਗਿਆ, ਉੱਥੇ ਹੀ ਡਿੱਗ ਪੈਂਦਾ ਹੈ। ਮੂੰਹ ਦੇ ਵਿੱਚੋਂ ਝੱਗ ਨਿਕਲਣ ਲੱਗਦੀ ਹੈ, ਹੱਥਾਂ ਵਿੱਚੋਂ ਹਥੌੜਾ ਛੁੱਟ ਜਾਂਦਾ ਹੈ। ਦਾਦਾ ਕੋਲੇ ਆਉਂਦਾ ਹੈ, ਕਹਿੰਦਾ ਹੈ, ਮੈਂ ਕਿਹਾ ਸੀ ਨਾ ਪੀਰ ਨਾਰਾਜ਼ ਹੋ ਜਾਣਗੇ, ਉਹਨਾਂ ਨੇ ਆਪਣੀ ਬਲੀ ਲੈ ਲਈ ਹੈ, ਮੇਰਾ ਪੋਤਾ ਗਿਆ। ਹਾਏ ਰੱਬਾ, ਇਹ ਤੂੰ ਕੀ ਕੀਤਾ, ਮੇਰਾ ਪੋਤਾ ਮੇਰੇ ਤੋਂ ਖੋਹ ਲਿਆ। ਓਏ ਇਹ ਤਾਂ ਨਿੱਕੀ ਉਮਰ ਸੀ, ਇਸ ਨੂੰ ਭਲਾ ਕੀ ਪਤਾ ਸੀ, ਲੇਕਿਨ ਸ਼ਾਇਦ ਉੱਥੇ ਉਹ ਹੋਣ ਵਾਲਾ ਸੀ ਜੋ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਸਾਰੀ ਆਵਾਜ਼ ਸੁਣ ਕੇ ਪਿੰਡ ਵਾਲੇ ਵੀ ਉੱਥੇ ਇਕੱਠੇ ਹੋ ਗਏ। ਇਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਜੋ ਹੋਇਆ ਨਾ, ਦੇਖ ਕੇ ਸਾਰੇ ਹੈਰਾਨ ਗਏ। ਆਖਿਰਕਾਰ ਕੀ ਹੋਇਆ ਉਸ ਮੁੰਡੇ ਦੇ ਨਾਲ? ਕਿਉਂ ਤੜਫਣ ਲੱਗਿਆ ਉਹ? ਕਿਉਂ ਢਾਈ ਉਸਨੇ ਪੀਰਾਂ ਦੀ ਜਗ੍ਹਾ? ਆਖਿਰਕਾਰ ਕਿਸ ਨੇ ਉਕਸਾਇਆ ਉਸ ਨੂੰ? ਅਤੇ ਇਸ ਤੋਂ ਬਾਅਦ ਜੋ ਹੋਇਆ ਨਾ, ਜੋ ਕਰਾਮਾਤ ਇੱਥੇ ਵਾਪਰੇ, ਦੇਖ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ,
video ਦੇ ਅੰਤ ਤੱਕ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਕੁਝ ਦਿਨ ਪਹਿਲਾਂ ਜਦੋਂ ਦੁਪਹਿਰ ਦੇ 2 ਵਜੇ ਦਾ ਸਮਾਂ ਸੀ, ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਯਾਤਰੀਆਂ ਦੀ ਭਾਰੀ ਭੀੜ ਸੀ, ਪਰ ਉਸ ਭੀੜ ਦੇ ਵਿੱਚ ਇੱਕ ਪਰਿਵਾਰ ਸਭ ਤੋਂ ਵੱਖਰਾ ਦਿਸ ਰਿਹਾ ਸੀ। ਇਹ ਸੀ ਗੁਰਪ੍ਰੀਤ ਸਿੰਘ, ਉਸ ਦੀ ਪਤਨੀ ਹਰਲੀਨ ਅਤੇ ਉਹਨਾਂ ਦਾ 12 ਸਾਲ ਦਾ ਪੁੱਤਰ ਜਸਕਰਨ ਸਿੰਘ। ਜਦੋਂ ਉਹ ਟਰਮੀਨਲ ਤੋਂ ਬਾਹਰ ਆਏ ਨਾ, ਤਾਂ ਪੰਜਾਬ ਦੀ ਮਿੱਟੀ ਦੀ ਮਹਿਕ ਅਤੇ ਹਵਾ ਦੇ ਵਿੱਚ ਘੁਲਿਆ ਟ੍ਰੈਫਿਕ ਦਾ ਸ਼ੋਰ ਉਹਨਾਂ ਦੇ ਨਾਲ ਟਕਰਾਇਆ। ਬਾਹਰ ਰੇਲਿੰਗ ਦੇ ਕੋਲ ਖੜਾ ਸੀ ਸਰਦਾਰ ਕਰਨੈਲ ਸਿੰਘ। ਉਸਨੇ ਚਿੱਟਾ ਕੁੜਤਾ ਪਜਾਮਾ ਪਾਇਆ ਸੀ, ਸਿਰ ਤੇ ਬਦਾਮੀ ਰੰਗ ਦੀ ਪੱਗ ਸੀ ਅਤੇ ਅੱਖਾਂ ਦੇ ਵਿੱਚ ਉਡੀਕ ਦੇ ਹੰਝੂ। ਉਸਨੇ ਪਿਛਲੇ 5 ਸਾਲਾਂ ਤੋਂ ਆਪਣੇ ਪੁੱਤਰ ਪੋਤੇ ਨੂੰ ਦੇਖਿਆ ਨਹੀਂ ਸੀ। ਜਿਵੇਂ ਹੀ ਉਸਨੇ ਜੱਸੀ ਨੂੰ ਦੇਖਿਆ, ਕਰਨੈਲ ਸਿੰਘ ਦੀਆਂ ਬਾਹਾਂ ਖੁੱਲ ਗਈਆਂ। ਜੱਸੀ ਜੋ ਟੋਰਾਂਟੋ ਸ਼ਹਿਰ ਦੇ ਵਿੱਚ ਪਲਿਆ ਸੀ, ਪਰ ਜਿਸ ਨੂੰ ਉਸਦੇ ਮਾਪਿਆਂ ਨੇ ਸਿੱਖੀ ਦੀ ਗੁੜ੍ਹਤੀ ਦਿੱਤੀ ਸੀ, ਉਹ ਭੱਜ ਕੇ ਦਾਦੇ ਦੇ ਕੋਲ ਗਿਆ, ਪਰ ਉਹ ਸਿੱਧਾ ਗਲ ਨਹੀਂ ਲੱਗਿਆ, ਸਗੋਂ ਪਹਿਲਾਂ ਝੁੱਕ ਕੇ ਦਾਦੇ ਦੇ ਪੈਰਾਂ ਨੂੰ ਹੱਥ ਲਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦਾ ਜੀ। ਕਰਨੈਲ ਸਿੰਘ ਦਾ ਸੀਨਾ ਗੱਜ ਗੱਜ ਚੌੜਾ ਹੋ ਗਿਆ। ਉਸਨੇ ਜੱਸੀ ਨੂੰ ਚੁੱਕ ਕੇ ਛਾਤੀ ਨਾਲ ਘੁੱਟ ਕੇ ਲਾਇਆ। ਉਸਦੇ ਹੰਝੂ ਜੱਸੀ ਦੀ ਛੋਟੀ ਦਸਤਾਰ ਤੇ ਡਿੱਗੇ। ਓਏ ਮੇਰਾ ਸ਼ੇਰ ਪੁੱਤਰ, ਸਦਕੇ ਜਾਵਾਂ ਮੈਂ ਤੇਰੇ ਤੋਂ। ਮੈਂ ਤਾਂ ਸੁਣਿਆ ਸੀ ਬਾਹਰਲੇ ਮੁਲਕਾਂ 'ਚ ਜਾ ਕੇ ਬੱਚੇ ਪੰਜਾਬੀ ਤੱਕ ਭੁੱਲ ਜਾਂਦੇ ਹਨ, ਕੇਸ ਕਤਲ ਕਰਵਾ ਲੈਂਦੇ ਹਨ, ਪਰ ਤੂੰ ਤਾਂ ਪੂਰਾ ਸਿੰਘ ਸਜਿਆ ਹੈ। ਮੇਰਾ ਸਿਰ ਉੱਚਾ ਕਰ ਦਿੱਤਾ ਤੂੰ ਪੁੱਤਰ। ਦੋ ਕਾਲੀਆਂ ਫੋਰਚੂਨਰ ਗੱਡੀਆਂ ਪਿੰਡ ਫੂਲ ਵੱਲ ਰਵਾਨਾ ਹੋਈਆਂ। ਜੱਸੀ ਪਿਛਲੀ ਸੀਟ ਤੇ ਬੈਠਾ ਖਿੜਕੀ ਚੋਂ ਬਾਹਰ ਦੇਖ ਰਿਹਾ ਸੀ। ਉਸ ਦੇ ਦਿਮਾਗ ਦੇ ਵਿੱਚ ਪੰਜਾਬ ਦੀ ਇੱਕ ਵੱਖਰੀ ਤਸਵੀਰ ਸੀ। ਸਰੋਂ ਦੇ ਖੇਤ, ਕੱਚੇ ਘਰ, ਬਲਦਾਂ ਵਾਲੇ ਗੱਡੇ, ਪਰ ਜੋ ਉਹ ਦੇਖ ਰਿਹਾ ਸੀ ਉਸ ਨੂੰ ਹੈਰਾਨ ਕਰ ਰਿਹਾ ਸੀ। ਚੌੜੀਆਂ ਸੜਕਾਂ, ਵੱਡੇ ਵੱਡੇ ਫਲਾਈਓਵਰ, ਸਟਾਰਬਕਸ, ਮੈਕਡੋਨਲਡ ਅਤੇ KFC ਦੇ ਬੋਰਡ, ਸੜਕਾਂ ਤੇ ਟਰੈਕਟਰ ਘੱਟ ਸੀ ਅਤੇ ਮਹਿੰਗੀਆਂ ਗੱਡੀਆਂ ਜ਼ਿਆਦਾ ਦਿਸ ਰਹੀਆਂ ਸਨ। ਜੱਸੀ ਨੇ ਹੈਰਾਨ ਹੋ ਕੇ ਪੁੱਛਿਆ, ਡੈਡੀ ਜੀ, ਇਹ ਪੰਜਾਬ ਹੈ ਜਾਂ ਬਰੈਂਪਟਨ ਹੈ? ਮੈਂ ਤਾਂ ਸੋਚਿਆ ਸੀ ਇੱਥੇ ਮਿੱਟੀ ਹੋਵੇਗੀ, ਖੁੱਲੇ ਮੈਦਾਨ ਹੋਣਗੇ, ਇੱਥੇ ਤਾਂ ਸਭ ਕੁਝ ਕੰਕਰੀਟ ਦਾ ਬਣਿਆ ਹੈ, ਬਸ ਦੂਰ ਕੁਝ ਖੇਤ ਦਿਸ ਰਹੇ ਹਨ। ਗੁਰਪ੍ਰੀਤ ਹੱਸਿਆ, ਪਰ ਉਸ ਦੀ ਹੱਸੀ ਦੇ ਵਿੱਚ ਇੱਕ ਉਦਾਸੀ ਵੀ ਸੀ। ਪੁੱਤਰ ਜੱਸੀ, ਇਹ ਨਵਾਂ ਪੰਜਾਬ ਹੈ, ਇੱਥੇ ਪੈਸਾ ਬਹੁਤ ਆ ਗਿਆ ਹੈ, ਲੋਕਾਂ ਨੇ ਜ਼ਮੀਨਾਂ ਵੇਚ ਕੇ ਕੋਠੀਆਂ ਪਾ ਲਈਆਂ ਨੇ, ਗੱਡੀਆਂ ਲੈ ਗਏ ਨੇ। ਬਾਹਰੋਂ ਦੇਖਣ ਨੂੰ ਇਹ ਤਰੱਕੀ ਲੱਗਦੀ ਹੈ, ਪਰ ਅੰਦਰੋਂ ਅੰਦਰੋਂ ਕੁਝ ਅਜਿਹਾ ਹੈ ਜੋ ਤੈਨੂੰ ਪਿੰਡ ਜਾ ਕੇ ਪਤਾ ਲੱਗੇਗਾ। ਤਕਰੀਬਨ 2 ਘੰਟੇ ਦੇ ਬਾਅਦ ਗੱਡੀਆਂ ਪਿੰਡ ਵਿੱਚ ਦਾਖਲ ਹੋਈਆਂ। ਸਰਦਾਰ ਕਰਨੈਲ ਸਿੰਘ ਦੀ ਹਵੇਲੀ ਇਹ ਕਿਸੇ 5 ਸਟਾਰ ਹੋਟਲ ਤੋਂ ਘੱਟ ਨਹੀਂ ਸੀ। ਵਿਹੜੇ ਦੇ ਵਿੱਚ ਇੰਟੀਰੀਅਰ ਲੌਕ ਟਾਈਲਾਂ ਲੱਗੀਆਂ ਸਨ। ਇੱਕ ਪਾਸੇ ਮਹਿੰਗੇ ਵਿਦੇਸ਼ੀ ਕੁੱਤੇ ਬੰਨੇ ਸਨ। ਜੱਸੀ ਗੱਡੀ 'ਚੋਂ ਉਤਰਿਆ। ਉਹ ਆਪਣੀ ਦਾਦੀ ਦੇ ਘਰ, ਜੋ ਕਿ ਹੁਣ ਸਵਰਗਵਾਸੀ ਸੀ, ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਉਹ ਭੱਜ ਕੇ ਘਰ ਦੇ ਪਿਛਲੇ ਪਾਸੇ ਗਿਆ, ਜਿੱਥੇ ਉਸ ਦੇ ਪਿਤਾ ਨੇ ਦੱਸਿਆ ਸੀ ਵੀ ਕਿੰਨੂਆਂ ਦਾ ਬਾਗ ਹੈ। ਉਹ ਬਾਗ ਦੇਖਣ ਗਿਆ ਸੀ, ਪਰ ਉਸ ਦੀ ਨਜ਼ਰ ਕਿਸੇ ਹੋਰ ਚੀਜ਼ ਤੇ ਡਿੱਗ ਗਈ। ਘਰ ਦੇ ਪਿਛਲੇ ਪਾਸੇ ਜਿੱਥੇ ਇੱਕ ਆਧੁਨਿਕ ਨੀਲੇ ਪਾਣੀ ਵਾਲਾ ਸਵਿਮਿੰਗ ਪੂਲ ਬਣਿਆ ਸੀ, ਉਸ ਦੇ ਬਿਲਕੁਲ ਨਾਲ ਪੁਰਾਣੀ ਸੰਘਣੀ ਬੇਰੀ ਦੇ ਹੇਠਾਂ ਇੱਕ ਅਜੀਬ ਜਿਹੀ ਇਮਾਰਤ ਖੜੀ ਸੀ। ਇਹ ਲਗਭਗ 10 ਤੋਂ 12 ਫੁੱਟ ਉੱਚੀ ਸੀ। ਹਰੇ ਰੰਗ ਦੀਆਂ ਟਾਈਲਾਂ ਨਾਲ ਬਣੀ, ਉੱਪਰ ਗੁੰਬਦ ਵਰਗੀ ਛੱਤ ਸੀ। ਉਸ ਤੇ ਹਰੇ ਰੰਗ ਦਾ ਚਮਕਦਾਰ ਕੱਪੜਾ ਬਣਿਆ ਸੀ। ਆਲੇ ਦੁਆਲੇ ਅਗਰਬੱਤੀਆਂ ਦੀ ਤੇਜ਼ ਦਮ ਘੁੱਟਣ ਵਾਲੀ ਮਹਿਕ ਸੀ। ਦਰਖਤਾਂ ਨਾਲ ਕਈ ਮੋਲੀਆਂ ਵੀ ਬਣੀਆਂ ਸਨ ਜੋ ਹਵਾ ਦੇ ਵਿੱਚ ਖਿਲ ਰਹੀਆਂ ਸਨ। ਇੱਥੇ ਹਰੇ ਰੰਗ ਦੀਆਂ ਕਈ ਚਾਦਰਾਂ ਜਿਹੜੀਆਂ ਹਨ, ਉਹ ਵੀ ਚੜਾ ਰੱਖੀਆਂ ਹਨ। ਇਸ ਆਧੁਨਿਕ ਘਰ ਦੇ ਵਿੱਚ ਜਿੱਥੇ ਹਰ ਚੀਜ਼ ਵਿਦੇਸ਼ੀ ਸੀ, ਇਹ ਇੱਕ ਪੁਰਾਣੀ ਪੀਰਾਂ ਦੀ ਦਰਗਾਹ ਬਹੁਤ ਹੀ ਅਜੀਬ ਅਤੇ ਡਰਾਉਣੀ ਲੱਗ ਰਹੀ ਸੀ। ਜੱਸੀ ਦੇ ਕਦਮ ਉੱਥੇ ਰੁਕ ਗਏ। ਉਸਨੇ ਮਨ ਵਿੱਚ ਸੋਚਿਆ, ਇਹ ਕੀ ਹੈ? ਅਸੀਂ ਤਾਂ ਸਿੱਖ ਹਾਂ, ਸਾਡੇ ਘਰ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਫਿਰ ਇਹ ਕਬਰ ਵਰਗੀ ਚੀਜ਼ ਇੱਥੇ ਕੀ ਕਰ ਰਹੀ ਹੈ? ਉਸ ਨੂੰ ਅਜੇ ਪਤਾ ਨਹੀਂ ਸੀ ਇਹ ਸਿਰਫ ਇੱਟ ਅਤੇ ਮਾਰਬਲ ਦੀ ਇਮਾਰਤ ਨਹੀਂ, ਬਲਕਿ ਉਹ ਚੀਜ਼ ਹੈ ਜੋ ਉਸ ਦੇ ਅਗਲੇ ਦਿਨ ਬਿਲਕੁਲ ਬਦਲ ਦੇਣ ਵਾਲੀ ਸੀ। ਅਗਲੀ ਸਵੇਰ ਸਵੇਰੇ 5 ਵਜੇ ਦਾ ਸਮਾਂ ਸੀ। ਪਿੰਡ ਵਿੱਚ ਗੁਰਦੁਆਰਾ ਸਾਹਿਬ ਤੋਂ ਆਸਾ ਦੀ ਵਾਰ ਦਾ ਕੀਰਤਨ ਸੁਣਾਈ ਦੇ ਰਿਹਾ ਸੀ। ਧੁੰਦ ਅਜੇ ਵੀ ਸੰਘਣੀ ਸੀ। ਜੱਸੀ, ਜੋ ਕੈਨੇਡਾ ਦੇ ਵਿੱਚ ਵੀ ਅੰਮ੍ਰਿਤ ਵੇਲੇ ਉੱਠਣ ਦਾ ਆਦੀ ਸੀ, ਇਸ਼ਨਾਨ ਕਰਕੇ ਤਿਆਰ ਹੋ ਕੇ ਬਾਹਰ ਆਇਆ। ਉਸਨੇ ਗਰਮ ਲੋਈ ਦੀ ਬੁੱਕਲ ਮਾਰੀ ਸੀ। ਉਹ ਦੁਬਾਰਾ ਉਸ ਬੇਰੀ ਦੇ ਹੇਠਾਂ ਬਣੇ ਉਸ ਦਰਗਾਹ ਦੇ ਕੋਲ ਗਿਆ। ਅੱਜ ਉਸਨੇ ਜੋ ਦੇਖਿਆ, ਉਸਨੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ। ਉਸ ਦਾ ਦਾਦਾ ਸਰਦਾਰ ਕਰਨੈਲ ਸਿੰਘ, ਜੋ ਇੱਕ ਅੰਮ੍ਰਿਤਧਾਰੀ ਗੁਰਸਿੱਖ ਸੀ, ਜਿਸ ਦੇ ਗਲ ਦੇ ਵਿੱਚ ਗਾਤਰਾ ਸੀ, ਉਹ ਉਸ ਦਰਗਾਹ ਦੇ ਸਾਹਮਣੇ ਨੰਗੇ ਪੈਰੀਂ ਖੜਾ ਸੀ। ਕਰਨੈਲ ਸਿੰਘ ਦੇ ਹੱਥ ਦੇ ਵਿੱਚ ਕੱਚੇ ਦੁੱਧ ਦਾ ਇੱਕ ਗਲਾਸ ਸੀ। ਉਹ ਠੰਡ ਦੇ ਵਿੱਚ ਕੰਬ ਰਿਹਾ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਸ਼ਰਧਾ ਤੋਂ ਜ਼ਿਆਦਾ ਡਰ ਦਿਖ ਰਿਹਾ ਸੀ। ਉਸਨੇ ਦਰਗਾਹ ਦੇ ਉੱਪਰ ਤੇਲ ਦਾ ਦੀਵਾ ਜਗਾਇਆ। ਫਿਰ ਉਸਨੇ ਗੋਡਿਆਂ ਭਾਰ ਬੈਠ ਕੇ ਆਪਣਾ ਮੱਥਾ ਉਸ ਮਾਰਬਲ ਦੀ ਬਣੀ ਦਹਿਲੀਜ਼ ਤੇ ਰਗੜਿਆ। ਹੇ ਬਾਬਾ ਸ਼ਾਹ ਕਮਾਲ, ਮੇਰੇ ਪਰਿਵਾਰ ਦੀ ਰਾਖੀ ਕਰੀਂ। ਮੇਰਾ ਪੋਤਾ ਕੈਨੇਡਾ ਤੋਂ ਆਇਆ ਹੈ, ਉਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ। ਕੋਈ ਭੁੱਲ ਚੁੱਕ ਹੋਵੇ ਤਾਂ ਬਖਸ਼ ਦੀਂ ਪੀਰ ਬਾਬਾ। ਜੱਸੀ ਪਿੱਛੇ ਖੜਾ ਇਹ ਸਭ ਸੁਣ ਰਿਹਾ ਸੀ। ਉਸ ਦਾ ਖੂਨ ਖੌਲ ਉੱਠਿਆ। ਉਸਨੇ ਅੱਗੇ ਵਧ ਕੇ ਕਿਹਾ, ਦਾਦਾ ਜੀ। ਕਰਨੈਲ ਸਿੰਘ ਤ੍ਰਿਵਕ ਕੇ ਉੱਠਿਆ। ਦੁੱਧ ਦਾ ਗਿਲਾਸ ਛਲਕਿਆ। ਉਸਨੇ ਜੱਸੀ ਨੂੰ ਦੇਖਿਆ। ਜੱਸੀ ਪੁੱਤਰ, ਤੂੰ ਇੱਥੇ? ਜੱਸੀ ਦੀ ਆਵਾਜ਼ ਦੇ ਵਿੱਚ ਗੁੱਸਾ ਅਤੇ ਹੈਰਾਨੀ ਦੋਵੇਂ ਸਨ। ਦਾਦਾ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਤੁਸੀਂ ਤਾਂ ਅੰਮ੍ਰਿਤਧਾਰੀ ਗੁਰਸਿੱਖ ਹੋ, ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹੋ। ਅਸੀਂ ਤਾਂ ਰੋਜ਼ ਪੜ੍ਹਦੇ ਹਾਂ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਫਿਰ ਤੁਸੀਂ ਇਸ ਮਾਰਬਲ ਦੀ ਮੜ੍ਹੀ ਅੱਗੇ ਨੱਕ ਕਿਉਂ ਰਗੜ ਰਹੇ ਹੋ? ਕੀ ਗੁਰੂ ਸਾਹਿਬ ਦੀ ਸ਼ਕਤੀ ਘੱਟ ਪੈ ਗਈ ਹੈ? ਕਰਨੈਲ ਸਿੰਘ ਦਾ ਚਿਹਰਾ ਪੀਲਾ ਪੈ ਗਿਆ। ਉਸਨੇ ਕਾਹਲੀ ਨਾਲ ਜੱਸੀ ਦੇ ਮੂੰਹ ਤੇ ਹੱਥ ਰੱਖ ਦਿੱਤਾ। ਉਸ ਦੀਆਂ ਅੱਖਾਂ ਇੱਧਰ ਉੱਧਰ ਘੁੰਮ ਰਹੀਆਂ ਸਨ, ਜਿਵੇਂ ਕੋਈ ਅਦਿੱਖ ਸ਼ਕਤੀ ਉਹਨਾਂ ਨੂੰ ਦੇਖ ਰਹੀ ਹੋਵੇ। ਚੁੱਪ ਜੱਸੀ, ਚੁੱਪ ਕਰ ਜਾ। ਤੈਨੂੰ ਨਹੀਂ ਪਤਾ ਤੂੰ ਕੀ ਬੋਲ ਰਿਹਾ ਹੈ। ਇਹ ਸਿਰਫ ਮਾਰਬਲ ਨਹੀਂ ਹੈ, ਇਹ ਸਾਕਸ਼ਾਤ ਸ਼ਕਤੀ ਹੈ। ਜੇ ਬਾਬੇ ਨੇ ਸੁਣ ਲਿਆ ਤਾਂ ਗਜ਼ਬ ਹੋ ਜਾਵੇਗਾ। ਮਾਫੀ ਮੰਗ, ਹੁਣੇ ਕੰਨ ਫੜ ਕੇ ਮਾਫੀ ਮੰਗ।
ਜੱਸੀ ਨੇ ਦਾਦੇ ਦਾ ਹੱਥ ਹਟਾਇਆ। ਮੈਂ ਮਾਫੀ ਨਹੀਂ ਮੰਗਾਂਗਾ, ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਦਾ ਹਾਂ, ਕਿਸੇ ਕਬਰ ਅੱਗੇ ਨਹੀਂ। ਕਰਨੈਲ ਸਿੰਘ ਗੁੱਸੇ ਅਤੇ ਡਰ ਦੇ ਵਿੱਚ ਕੰਬਣ ਲੱਗਾ। ਉਹ ਜੱਸੀ ਨੂੰ ਉੱਥੋਂ ਬਾਹਰ ਖਿੱਚ ਕੇ ਲੈ ਗਿਆ। ਉਸ ਰਾਤ ਘਰ ਦੇ ਵਿੱਚ ਮਾਹੌਲ ਬੜਾ ਤਣਾਅਪੂਰਨ ਸੀ। Lohri ਨੂੰ ਸਿਰਫ ਕੁਝ ਦਿਨ ਬਾਕੀ ਸਨ। ਡਰਾਇੰਗ ਰੂਮ ਦੇ ਵਿੱਚ ਇੱਕ ਵੱਖਰੀ ਹੀ ਬਹਿਸ ਚੱਲ ਰਹੀ ਸੀ। ਜੱਸੀ ਸੋਫੇ ਤੇ ਬੈਠਾ ਸੀ। ਉਸਦੇ ਪਿਤਾ ਗੁਰਪ੍ਰੀਤ ਅਤੇ ਦਾਦਾ ਕਰਨੈਲ ਸਿੰਘ ਸਾਹਮਣੇ ਬੈਠੇ ਸਨ। ਕਮਰੇ ਦੇ ਵਿੱਚ ਹੀਟਰ ਚੱਲ ਰਿਹਾ ਸੀ, ਪਰ ਕਰਨੈਲ ਸਿੰਘ ਨੂੰ ਠੰਡ ਲੱਗ ਰਹੀ ਸੀ, ਅੰਦਰਲੇ ਡਰ ਦੀ ਠੰਡ। ਜੱਸੀ ਨੇ ਫਿਰ ਸਵਾਲ ਕੀਤਾ, ਦਾਦਾ ਜੀ, ਮੈਨੂੰ ਜਵਾਬ ਚਾਹੀਦਾ ਹੈ। ਤੁਸੀਂ ਮੈਨੂੰ ਬਚਪਨ ਤੋਂ ਫੋਨ ਤੇ ਸਾਖੀਆਂ ਸੁਣਾਉਂਦੇ ਸੀ ਕਿ ਸਿੰਘ ਸੂਰਮੇ ਹੁੰਦੇ ਹਨ, ਉਹ ਕਿਸੇ ਤੋਂ ਡਰਦੇ ਨਹੀਂ ਹਨ। ਫਿਰ ਤੁਸੀਂ ਇਸ ਮੜੀ ਤੋਂ ਕਿਉਂ ਡਰਦੇ ਹੋ? ਇਸ ਦੇ ਪਿੱਛੇ ਭਲਾ ਰਾਜ ਕੀ ਹੈ? ਕਰਨੈਲ ਸਿੰਘ ਨੇ ਇੱਕ ਡੂੰਘਾ ਹੌਂਕਾ ਲਿਆ। ਉਸਨੇ ਆਪਣੀ ਪੱਗ ਠੀਕ ਕੀਤੀ ਅਤੇ ਅਤੀਤ ਦੇ ਉਸ ਕਾਲੇ ਪੰਨੇ ਨੂੰ ਫਰੋਲਣਾ ਸ਼ੁਰੂ ਕੀਤਾ। ਉਸਨੇ ਭਰੀ ਹੋਈ ਆਵਾਜ਼ ਦੇ ਵਿੱਚ ਕਿਹਾ, ਪੁੱਤਰ ਜੱਸੇ, ਤੈਨੂੰ ਲੱਗਦਾ ਹੈ ਤੇਰਾ ਦਾਦਾ ਪਾਗਲ ਹੈ ਜਾਂ ਅਨਪੜ੍ਹ ਹੈ, ਪਰ ਇਹ ਗੱਲ ਨਹੀਂ ਹੈ। ਗੱਲ ਮਜਬੂਰੀ ਦੀ ਹੈ। ਗੱਲ 1985 ਦੀ ਹੈ। ਤੇਰੇ ਪਿਓ ਗੁਰਪ੍ਰੀਤ ਦੇ ਜਨਮ ਤੋਂ ਪਹਿਲਾਂ ਸਾਡੇ ਘਰ ਵਿੱਚ ਇੱਕ ਪੁੱਤਰ ਜੰਮਿਆ, ਤੇਰਾ ਤਾਇਆ ਜਗਸੀਰ। ਉਹ ਇੰਨਾ ਸੋਹਣਾ ਸੀ ਜਿਵੇਂ ਚੰਨ ਦਾ ਟੁਕੜਾ ਹੋਵੇ। ਮੈਂ ਬਹੁਤ ਖੁਸ਼ ਸੀ। ਸਾਡੇ ਕੋਲ ਜ਼ਮੀਨ ਸੀ, ਪੈਸਾ ਸੀ, ਸਭ ਕੁਝ ਸੀ। ਪਰ ਜਦੋਂ ਉਹ 3 ਸਾਲ ਦਾ ਹੋਇਆ ਨਾ, ਪਤਾ ਨਹੀਂ ਕਿਹੜੀ ਚੰਦਰੀ ਨਜ਼ਰ ਲੱਗ ਗਈ, ਉਹ ਅਚਾਨਕ ਬਿਮਾਰ ਰਹਿਣ ਲੱਗ ਗਿਆ। ਅਸੀਂ ਲੁਧਿਆਣੇ ਦੇ ਵੱਡੇ ਵੱਡੇ ਡਾਕਟਰਾਂ ਦੇ ਕੋਲ ਗਏ, ਚੰਡੀਗੜ੍ਹ PGI ਵੀ ਗਏ। ਡਾਕਟਰ ਕਹਿੰਦੇ ਸੀ ਵੀ ਰਿਪੋਰਟਾਂ ਤਾਂ ਸਾਰੀਆਂ ਠੀਕ ਨੇ, ਬੱਚੇ ਨੂੰ ਕੁਝ ਨਹੀਂ ਹੋਇਆ। ਪਰ ਉਹ ਮੇਰੀਆਂ ਅੱਖਾਂ ਸਾਹਮਣੇ ਸੁੱਕਦਾ ਜਾ ਰਿਹਾ ਸੀ। ਉਹ ਰਾਤਾਂ ਨੂੰ ਚੀਕਾਂ ਮਾਰਦਾ ਜਿਵੇਂ ਕੋਈ ਉਸ ਦਾ ਗਲ ਘੁੱਟ ਰਿਹਾ ਹੋਵੇ। ਕਰਨੈਲ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਮੈਂ ਆਪਣੀ ਗੋਦ ਦੇ ਵਿੱਚ ਉਸ ਨੂੰ ਤੜਫਦੇ ਦੇਖਿਆ। ਮੇਰਾ ਕਰੋੜਾਂ ਦਾ ਪੈਸਾ ਧਰਿਆ ਦਾ ਧਰਿਆ ਰਹਿ ਗਿਆ। ਇੱਕ ਰਾਤ ਉਹ ਮੇਰੇ ਹੱਥਾਂ ਦੇ ਵਿੱਚ ਹੀ ਠੰਡਾ ਹੋ ਗਿਆ। ਮੇਰਾ ਪਹਿਲਾ ਪੁੱਤਰ ਮਰ ਗਿਆ। ਜੱਸੀ ਚੁੱਪ ਸੀ। ਉਸ ਨੂੰ ਦਾਦੇ ਦੇ ਦਰਦ ਦਾ ਅਹਿਸਾਸ ਹੋ ਰਿਹਾ ਸੀ। ਕਰਨੈਲ ਸਿੰਘ ਨੇ ਅੱਗੇ ਦੱਸਿਆ, ਉਸ ਤੋਂ ਬਾਅਦ ਸਾਡੇ ਘਰ ਕਹਿਰ ਟੁੱਟ ਪਿਆ। ਮੱਝਾਂ ਮਰਨ ਲੱਗੀਆਂ, ਫਸਲ ਨੂੰ ਅੱਗ ਲੱਗ ਗਈ। ਤੇਰੀ ਦਾਦੀ ਮੰਜੇ ਤੇ ਪੈ ਗਈ। ਲੋਕ ਕਹਿਣ ਲੱਗੇ ਕਿਸੇ ਨੇ ਕੁੱਖ ਬੰਨ੍ਹ ਦਿੱਤੀ ਹੈ, ਹੁਣ ਇਸ ਘਰ ਦੇ ਵਿੱਚ ਚਿਰਾਗ ਨਹੀਂ ਜਾਗੇਗਾ। ਫਿਰ ਇੱਕ ਦਿਨ ਪਿੰਡ ਦੇ ਵਿੱਚ ਇੱਕ ਘੁਮੱਕੜ ਸਾਧ ਆਇਆ। ਉਸਨੇ ਸਾਡੇ ਘਰ ਵੱਲ ਉਂਗਲੀ ਕਰਕੇ ਕਿਹਾ, ਸਰਦਾਰਾ, ਤੇਰੇ ਘਰ ਦੇ ਪਿੱਛੇ ਵਾਲੀ ਜ਼ਮੀਨ ਦੇ ਵਿੱਚ ਇੱਕ ਪੁਰਾਣੀ ਰੂਹ ਦਾ ਵਾਸਾ ਹੈ। ਤੁਸੀਂ ਉਸ ਦੀ ਜਗ੍ਹਾ ਤੇ ਹਲ ਚਲਾ ਦਿੱਤਾ ਹੈ। ਉਹ ਗੁੱਸੇ ਦੇ ਵਿੱਚ ਹੈ। ਜੇ ਵੰਸ਼ ਬਚਾਉਣਾ ਹੈ ਤਾਂ ਉਸ ਨੂੰ ਥਾਂ ਦੇਣੀ ਪਵੇਗੀ। ਕਰਨੈਲ ਸਿੰਘ ਨੇ ਕੰਬਦੇ ਹੱਥਾਂ ਨਾਲ ਪਾਣੀ ਦਾ ਗਲਾਸ ਚੁੱਕਿਆ। ਮੈਂ ਡਰ ਗਿਆ ਸੀ ਪੁੱਤਰ। ਮੈਂ ਇੱਕ ਪੁੱਤਰ ਗਵਾ ਚੁੱਕਾ ਸੀ, ਦੂਜਾ ਨਹੀਂ ਗਵਾਉਣਾ ਚਾਹੁੰਦਾ ਸੀ। ਮੈਂ ਉਸੇ ਰਾਤ ਇੱਟਾਂ ਮੰਗਵਾਈਆਂ ਅਤੇ ਉਸ ਬੇਰੀ ਦੇ ਹੇਠਾਂ ਇੱਕ ਛੋਟੀ ਜਿਹੀ ਦਰਗਾਹ ਬਣਾ ਦਿੱਤੀ। ਉਸ ਸਾਧ ਨੇ ਕਿਹਾ ਸੀ, ਜਿੰਨਾ ਚਿਰ ਇਹ ਦਰਗਾਹ ਖੜੀ ਹੈ ਤੇਰਾ ਵੰਸ਼ ਖੜਾ ਰਹੇਗਾ। ਜਿਸ ਦਿਨ ਇਸ ਤੇ ਸੱਟ ਵੱਜੇ ਤੇਰਾ ਘਰ ਬਰਬਾਦ ਹੋ ਜਾਵੇਗਾ। ਅਤੇ ਦੇਖ, ਉਸ ਤੋਂ ਬਾਅਦ ਤੇਰੇ ਡੈਡੀ ਦਾ ਜਨਮ ਹੋਇਆ, ਫਿਰ ਤੇਰਾ ਜਨਮ ਹੋਇਆ। ਅਸੀਂ ਕੈਨੇਡਾ ਗਏ, ਤਰੱਕੀ ਕੀਤੀ। ਇਹ ਸਭ ਉਸੇ ਪੀਰ ਦੀ ਮਿਹਰ ਹੈ। ਪਿਤਾ ਗੁਰਪ੍ਰੀਤ ਨੇ ਸਿਰ ਨੀਵਾਂ ਪਾਇਆ ਸੀ। ਉਹ ਇਹ ਕਹਾਣੀ ਹਜ਼ਾਰ ਵਾਰ ਸੁਣ ਚੁੱਕਿਆ ਸੀ, ਪਰ ਜੱਸੀ ਦੀਆਂ ਅੱਖਾਂ ਦੇ ਵਿੱਚ ਹੰਝੂਆਂ ਦੀ ਬਜਾਏ ਇੱਕ ਵੱਖਰੀ ਹੀ ਚਮਕ ਸੀ, ਧੜਕਦੀ ਚਮਕ। ਜੱਸੀ ਉੱਠ ਕੇ ਖੜਾ ਹੋ ਗਿਆ। ਉਸਨੇ ਕਿਹਾ, ਦਾਦਾ ਜੀ, ਮੈਨੂੰ ਤੁਹਾਡੇ ਨਾਲ ਦੁੱਖ ਹੈ, ਹਮਦਰਦੀ ਹੈ। ਪੁੱਤਰ ਦਾ ਮਰਨਾ ਬਹੁਤ ਵੱਡਾ ਦੁੱਖ ਹੈ, ਪਰ ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਉਹ ਬਿਮਾਰੀ ਵੀ ਤਾਂ ਹੋ ਸਕਦੀ ਸੀ? ਹੋ ਸਕਦਾ ਹੈ ਉਸ ਵੇਲੇ ਡਾਕਟਰਾਂ ਨੂੰ ਸਮਝ ਨਾ ਆਈ ਹੋਵੇ। ਅਤੇ ਰਹੀ ਗੱਲ ਮੇਰੇ ਜਨਮ ਦੀ, ਮੇਰਾ ਜਨਮ ਅਕਾਲ ਪੁਰਖ ਦੇ ਹੁਕਮ ਨਾਲ ਹੋਇਆ ਹੈ, ਕਿਸੇ ਪੀਰ ਦੀ ਮਿਹਰ ਦੇ ਨਾਲ ਨਹੀਂ। ਗੁਰੂ ਨਾਨਕ ਦੇਵ ਜੀ ਨੇ ਸੱਜਣ ਠੱਗ ਨੂੰ ਬਦਲਿਆ ਸੀ, ਕੌਡੇ ਰਾਖਸ਼ ਨੂੰ ਬਦਲਿਆ ਸੀ। ਅਸੀਂ ਤਾਂ ਫਿਰ ਵੀ ਗੁਰੂ ਦੇ ਸਿੱਖ ਹਾਂ। ਅਸੀਂ ਇੱਕ ਡਰ ਦੇ ਕਰਕੇ ਗੁਰੂ ਸਾਹਿਬ ਨੂੰ ਛੱਡ ਕੇ ਇਹਨਾਂ ਪੱਥਰਾਂ ਨੂੰ ਰੱਬ ਮੰਨ ਲਿਆ ਹੈ। ਤੁਸੀਂ ਕਹਿੰਦੇ ਹੋ ਇਹ ਦਰਗਾਹ ਸਾਡੀ ਰਾਖੀ ਕਰਦੀ ਹੈ। ਮੈਂ ਕਹਿੰਦਾ ਹਾਂ ਇਹ ਦਰਗਾਹ ਤੁਹਾਡੇ ਡਰ ਦੀ ਨਿਸ਼ਾਨੀ ਹੈ। ਜਿੰਨਾ ਚਿਰ ਇਹ ਖੜੀ ਹੈ, ਤੁਹਾਡਾ ਡਰ ਜਿਉਂਦਾ ਹੈ। ਕਰਨੈਲ ਸਿੰਘ ਗੁੱਸੇ ਦੇ ਵਿੱਚ ਆ ਗਿਆ। ਬਸ ਕਰ ਜੱਸੀ, ਤੂੰ ਕੱਲ੍ਹ ਦਾ ਜਵਾਕ ਸਾਨੂੰ ਸਿਖਾਏਂਗਾ? ਕੈਨੇਡਾ ਵਿੱਚ ਬੈਠ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਜਦੋਂ ਆਪਣੇ ਸਿਰ ਤੇ ਪੈਂਦੀ ਹੈ ਨਾ, ਉਦੋਂ ਬੰਦਾ ਗਧੇ ਨੂੰ ਵੀ ਪਿਓ ਬਣਾ ਲੈਂਦਾ ਹੈ। ਮੇਰਾ ਹੁਕਮ ਹੈ, ਉਸ ਜਗ੍ਹਾ ਵੱਲ ਦੇਖਣਾ ਵੀ ਨਹੀਂ। ਪਰਸੋਂ Lohri ਹੈ, ਪਹਿਲਾਂ ਉੱਥੇ ਮੱਥਾ ਟੇਕਿਆ ਜਾਵੇਗਾ। ਇਹ ਕਹਿ ਕੇ ਕਰਨੈਲ ਸਿੰਘ ਆਪਣੇ ਕਮਰੇ ਵਿੱਚ ਚਲਾ ਗਿਆ। ਗੁਰਪ੍ਰੀਤ ਨੇ ਜੱਸੀ ਦੇ ਮੋਢੇ ਤੇ ਹੱਥ ਰੱਖਿਆ, ਪੁੱਤਰ ਰਹਿਣ ਦੇ, ਉਹ ਨਹੀਂ ਮੰਨਣਗੇ, ਉਹਨਾਂ ਦਾ ਡਰ ਬਹੁਤ ਡੂੰਘਾ ਹੈ। ਪਰ ਜੱਸੀ ਨੇ ਆਪਣੇ ਕਮਰੇ ਵਿੱਚ ਸੌਣ ਦੀ ਬਜਾਏ ਆਪਣਾ ਗੁਟਕਾ ਸਾਹਿਬ ਚੁੱਕ ਲਿਆ। ਉਸਨੇ ਮਨ ਵਿੱਚ ਸੋਚਿਆ, ਦਾਦਾ ਜੀ ਨੂੰ ਲੱਗਦਾ ਹੈ ਕਿ ਇਹ ਪੀਰ ਉਹਨਾਂ ਨੂੰ ਬਚਾ ਰਹੇ ਹਨ, ਪਰ ਅਸਲ ਦੇ ਵਿੱਚ ਇਹ ਪੀਰ ਉਹਨਾਂ ਨੂੰ ਅੰਦਰੋਂ ਖਾ ਰਹੇ ਹਨ। ਮੈਨੂੰ ਸਾਬਤ ਕਰਨਾ ਪਵੇਗਾ, ਗੁਰੂ ਦੇ ਸਿੱਖ ਨੂੰ ਕਿਸੇ ਹੋਰ ਸਹਾਰੇ ਦੀ ਲੋੜ ਨਹੀਂ ਹੁੰਦੀ। ਉਸ ਰਾਤ ਜੱਸੀ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਸ ਦੇ ਦਿਮਾਗ ਦੇ ਵਿੱਚ ਇੱਕ ਯੋਜਨਾ ਬਣ ਰਹੀ ਸੀ, ਇੱਕ ਅਜਿਹੀ ਯੋਜਨਾ ਜੋ ਇਸ ਘਰ ਨੂੰ ਹਿਲਾ ਕੇ ਰੱਖ ਦੇਵੇਗੀ। 10 ਜਨਵਰੀ ਦੀ ਰਾਤ, ਰਾਤ ਦੇ 11 ਵੱਜ ਚੁੱਕੇ ਸਨ। ਬਾਹਰ ਧੁੰਦ ਇੰਨੀ ਸੰਘਣੀ ਹੋ ਚੁੱਕੀ ਸੀ ਕਿ ਹੱਥ ਨੂੰ ਹੱਥ ਦਿਖਾਈ ਨਹੀਂ ਸੀ ਦੇ ਰਿਹਾ। ਤਾਪਮਾਨ ਬਹੁਤ ਘੱਟ ਸੀ। ਪਿੰਡ ਫੂਲ ਦੇ ਵਿੱਚ ਚੁੱਪ ਛਾਈ ਸੀ। ਸਿਰਫ ਦੂਰ ਕਿਤੇ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਸਰਦਾਰ ਕਰਨੈਲ ਸਿੰਘ ਦੀ ਹਵੇਲੀ ਅੰਦਰੋਂ ਗਰਮ ਸੀ, ਹੀਟਰ ਚੱਲ ਰਹੇ ਸਨ, ਪਰ ਮਾਹੌਲ ਬਰਫ਼ ਦੇ ਵਰਗਾ ਠੰਡਾ ਸੀ। ਕੱਲ੍ਹ ਦਾ ਦਿਨ ਲੰਘ ਕੇ ਪਰਸੋਂ Lohri ਸੀ। ਘਰ ਦੇ ਵਿੱਚ ਰਿਸ਼ਤੇਦਾਰਾਂ ਦੀ ਆਉਣ ਦੀ ਤਿਆਰੀ ਸੀ। ਇੱਕ ਚੰਗਾ ਪ੍ਰੋਗਰਾਮ ਘਰ ਦੇ ਵਿੱਚ ਕੀਤਾ ਜਾਣਾ ਸੀ। ਰਸੋਈ ਦੇ ਵਿੱਚ ਗਾਜਰ ਪਾਕ ਅਤੇ ਸਾਗ ਦੀ ਮਹਿਕ ਆ ਰਹੀ ਸੀ, ਪਰ ਪਰਿਵਾਰ ਦੇ ਚਿਹਰਿਆਂ ਤੇ ਰੌਣਕ ਨਹੀਂ ਸੀ। ਰਾਤ ਦੇ ਖਾਣੇ ਵੇਲੇ ਕਿਸੇ ਨੇ ਕੋਈ ਸਿੱਧੇ ਮੂੰਹ ਗੱਲ ਨਹੀਂ ਕੀਤੀ। ਦਾਦਾ ਕਰਨੈਲ ਸਿੰਘ ਚੁੱਪਚਾਪ ਰੋਟੀ ਖਾ ਕੇ ਆਪਣੇ ਕਮਰੇ ਦੇ ਵਿੱਚ ਚਲੇ ਗਏ। ਉਹਨਾਂ ਦੇ ਚਿਹਰੇ ਤੇ ਉਹੀ ਪੁਰਾਣਾ ਡਰ ਸੀ ਜੋ ਪਿਛਲੇ 30 ਸਾਲਾਂ ਤੋਂ ਉਹਨਾਂ ਦੀ ਰੂਹ ਨੂੰ ਖਾ ਰਿਹਾ ਸੀ। ਜੱਸੀ ਆਪਣੇ ਕਮਰੇ ਵਿੱਚ ਸੀ। ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਪਣੇ ਬੈੱਡ ਤੇ ਬੈਠਾ ਸੀ। ਉਸ ਦੇ ਹੱਥਾਂ ਦੇ ਵਿੱਚ ਉਸ ਦਾ ਗੁਟਕਾ ਸਾਹਿਬ ਸੀ। ਕੈਨੇਡਾ ਦੇ ਵਿੱਚ ਜਦੋਂ ਉਹ ਖਾਲਸਾ ਸਕੂਲ ਜਾਂਦਾ ਸੀ ਨਾ, ਤਾਂ ਉਸ ਦੇ ਅਧਿਆਪਕ ਨੇ ਦੱਸਿਆ ਸੀ, ਖਾਲਸਾ ਉਹ ਹੈ ਜੋ ਅਕਾਲ ਪੁਰਖ ਤੋਂ ਬਿਨਾਂ ਕਿਸੇ ਅੱਗੇ ਸਿਰ ਨਹੀਂ ਝੁਕਾਉਂਦਾ। ਅੱਜ ਉਸ ਦੇ ਸਾਹਮਣੇ ਇੱਕ ਵੱਡੀ ਪ੍ਰੀਖਿਆ ਸੀ। ਇੱਕ ਪਾਸੇ ਉਸ ਦਾ ਦਾਦਾ ਜਿਸ ਨੂੰ ਉਹ ਬੇਹੱਦ ਪਿਆਰ ਕਰਦਾ ਸੀ, ਦੂਜੇ ਪਾਸੇ ਉਸ ਦਾ ਗੁਰੂ ਅਤੇ ਉਸ ਦੇ ਸਿਧਾਂਤ ਸਨ। ਜੱਸੀ ਨੇ ਸੋਚਿਆ, ਜੇ ਮੈਂ ਚੁੱਪ ਰਿਹਾ ਤਾਂ ਮੇਰਾ ਦਾਦਾ ਸਾਰੀ ਉਮਰ ਇਸ ਡਰ ਦਾ ਗੁਲਾਮ ਬਣਿਆ ਰਹੇਗਾ। ਉਹ ਸਮਝਦੇ ਨੇ ਕਿ ਉਹ ਮੜੀ ਉਹਨਾਂ ਨੂੰ ਬਚਾ ਰਹੀ ਹੈ, ਪਰ ਅਸਲ ਦੇ ਵਿੱਚ ਉਹ ਮੜੀ, ਉਹ ਪੀਰ ਉਹਨਾਂ ਦੀ ਸਿੱਖੀ ਨੂੰ ਖਾ ਰਹੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ। ਅਚਾਨਕ ਉਸ ਦੀ ਖਿੜਕੀ ਦੇ ਵਿੱਚੋਂ ਬਾਹਰ ਕੁਝ ਹਿਲਦਾ ਦਿਖਾਈ ਦਿੱਤਾ। ਜੱਸੀ ਨੇ ਲਾਈਟ ਬੰਦ ਕੀਤੀ ਅਤੇ ਪਰਦੇ ਦੇ ਪਿੱਛੇ ਖੜ ਕੇ ਬਾਹਰ ਝਾਂਕਿਆ। ਦ੍ਰਿਸ਼ ਬੜਾ ਹੀ ਦਰਦਨਾਕ ਸੀ। ਬਾਹਰ ਕੜਾਕੇ ਦੀ ਠੰਡ ਦੇ ਵਿੱਚ ਉਸ ਦਾ ਉਹ 65 ਸਾਲਾ ਬਜ਼ੁਰਗ ਦਾਦਾ ਇੱਕ ਪਤਲੀ ਜਿਹੀ ਲੋਈ ਲੈ ਕੇ ਕੰਬਦਾ ਹੋਇਆ ਉਸ ਦਰਗਾਹ ਵੱਲ ਜਾ ਰਿਹਾ ਸੀ। ਕਰਨੈਲ ਸਿੰਘ ਦੇ ਹੱਥ ਦੇ ਵਿੱਚ ਸਰੋਂ ਦੇ ਤੇਲ ਦਾ ਇੱਕ ਵੱਡਾ ਦੀਵਾ ਸੀ। ਉਹ ਦਰਗਾਹ ਦੇ ਕੋਲ ਗਿਆ। ਹਵਾ ਨਾਲ ਦੀਵਾ ਬੁਝਣ ਲੱਗਾ, ਪਰ ਉਸਨੇ ਆਪਣੇ ਹੱਥਾਂ ਨਾਲ ਓਹਲਾ ਕਰਕੇ ਉਸ ਨੂੰ ਜਗਾਈ ਰੱਖਿਆ। ਫਿਰ ਉਹ ਬਜ਼ੁਰਗ ਸਰਦਾਰ ਜੋ ਪੂਰੇ ਪਿੰਡ ਵਿੱਚ ਮਾਣ ਨਾਲ ਸਿਰ ਚੁੱਕ ਕੇ ਤੁਰਦਾ ਸੀ, ਉਸ ਮਿੱਟੀ ਦੀ ਮੜੀ ਸਾਹਮਣੇ, ਪੀਰਾਂ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਿਆ। ਉਹ ਰੋ ਰਿਹਾ ਸੀ।
ਉਸ ਦੀ ਆਵਾਜ਼ ਹਵਾ ਦੇ ਵਿੱਚ ਘੁਲ ਕੇ ਜੱਸੀ ਤੱਕ ਪਹੁੰਚ ਗਈ। ਪੀਰ ਜੀ, ਮੇਰੇ ਪੋਤੇ ਦੀ ਗਲਤੀ ਮਾਫ ਕਰ ਦਿਓ। ਉਹ ਬੱਚਾ ਹੈ, ਉਹ ਭੋਲਾ ਹੈ, ਉਸ ਨੂੰ ਨਹੀਂ ਪਤਾ ਤੁਹਾਡੀ ਤਾਕਤ ਦਾ, ਤੁਹਾਡੀ ਰਹਿਮਤ ਦਾ। ਉਸ ਨੂੰ ਕੁਝ ਨਾ ਕਿਹੋ, ਮੇਰੀ ਭਾਵੇਂ ਜਾਨ ਲੈ ਲਿਓ, ਪਰ ਮੇਰੇ ਘਰ ਨੂੰ ਬਖਸ਼ ਦਿਓ। ਜੱਸੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਸ਼ਰਧਾ ਨਹੀਂ ਸੀ, ਇਹ ਖੌਫ ਸੀ, ਇੱਕ ਅਣਦਿੱਸੀ ਰੂਹ ਦਾ ਖੌਫ, ਜਿਸ ਨੇ ਇੱਕ ਜਿਉਂਦੇ ਜਾਗਦੇ ਇਨਸਾਨ ਨੂੰ ਮੁਰਦਾ ਬਣਾ ਕੇ ਰੱਖਿਆ ਸੀ। ਜੱਸੀ ਨੇ ਮੁੱਠੀਆਂ ਭੀਜ ਲਈਆਂ। ਉਸਨੇ ਕੰਧ ਤੇ ਲੱਗੀ ਬਾਬਾ ਦੀਪ ਸਿੰਘ ਦੀ ਫੋਟੋ ਵੱਲ ਦੇਖਿਆ। ਉਸਨੇ ਮਨ ਹੀ ਮਨ ਕਿਹਾ, ਦਾਦਾ ਜੀ, ਮੈਂ ਤੁਹਾਡੀ ਜਾਨ ਨਹੀਂ ਲੈਣ ਦੇਵਾਂਗਾ। ਕੱਲ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਇਹ ਡਰ ਹਮੇਸ਼ਾ ਦੇ ਲਈ ਖਤਮ ਹੋ ਜਾਵੇਗਾ। ਭਾਵੇਂ ਤੁਸੀਂ ਮੈਨੂੰ ਕੁੱਟੋ, ਭਾਵੇਂ ਮੈਨੂੰ ਘਰੋਂ ਕੱਢ ਦਿਓ, ਪਰ ਮੈਂ ਤੁਹਾਨੂੰ ਇਸ ਗੁਲਾਮੀ ਦੇ ਵਿੱਚ ਨਹੀਂ ਦੇਖ ਸਕਦਾ। ਸਵੇਰ ਦੇ 3:30 ਵਜੇ ਹਨ। ਸਾਰਾ ਘਰ ਸੁੱਤਾ ਪਿਆ ਹੈ। ਜੱਸੀ ਚੁੱਪਚਾਪ ਉੱਠਿਆ। ਉਸਨੇ ਇਸ਼ਨਾਨ ਕੀਤਾ। ਉਸਨੇ ਆਪਣਾ ਨੀਲਾ ਚੋਲਾ ਪਾਇਆ, ਕਮਰ ਕੱਸਾ ਕੱਸਿਆ, ਗਾਤਰੇ ਵਾਲੀ ਸ਼੍ਰੀ ਸਾਹਿਬ ਸਜਾਈ, ਸਿਰ ਤੇ ਨੀਲੀ ਦਸਤਾਰ ਸਜਾਈ। ਉਹ ਸ਼ੀਸ਼ੇ ਸਾਹਮਣੇ ਖੜਾ ਹੋਇਆ। ਅੱਜ ਉਹ 12 ਸਾਲ ਦਾ ਬੱਚਾ ਨਹੀਂ, ਸਗੋਂ ਇੱਕ ਖਾਲਸਾ ਲੱਗ ਰਿਹਾ ਸੀ। ਉਸਨੇ ਹੱਥ ਜੋੜੇ ਅਤੇ ਅਰਦਾਸ ਕੀਤੀ, ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਦਸ਼ਮੇਸ਼ ਪਿਤਾ, ਮੈਂ ਕਿਸੇ ਦਾ ਦਿਲ ਦੁਖਾਉਣ ਨਹੀਂ ਚੱਲਿਆ, ਮੈਂ ਬਸ ਇੱਕ ਭਰਮ ਨੂੰ ਤੋੜਨ ਚੱਲਿਆ ਹਾਂ। ਮੇਰੇ ਦਾਦੇ ਨੂੰ ਸੁਮੱਤ ਬਖਸ਼ੀਂ, ਮੇਰੇ ਅੰਗ ਸੰਗ ਸਹਾਈ ਹੋਏ। ਉਹ ਦੱਬੇ ਪੈਰੀਂ ਕਮਰੇ ਤੋਂ ਬਾਹਰ ਨਿਕਲਿਆ। ਪੌੜੀਆਂ ਉਤਰਦਿਆਂ ਲੱਕੜ ਦੇ ਫਰਸ਼ ਨੇ ਆਵਾਜ਼ ਕੀਤੀ। ਜੱਸੀ ਰੁਕ ਗਿਆ। ਸਾਹਮਣੇ ਦਾਦੇ ਦੇ ਕਮਰੇ ਦਾ ਦਰਵਾਜ਼ਾ ਸੀ। ਅੰਦਰੋਂ ਉਹਨਾਂ ਦੇ ਘਰੜਾਂ ਦੀ ਆਵਾਜ਼ ਬਾਹਰ ਤੱਕ ਆ ਰਹੀ ਸੀ। ਜੱਸੀ ਨੇ ਲੰਬਾ ਸਾਹ ਲਿਆ ਅਤੇ ਥੱਲੇ ਉਤਰ ਗਿਆ। ਉਹ ਸਿੱਧਾ ਗੈਰਾਜ ਦੇ ਵੱਲ ਗਿਆ। ਉੱਥੇ ਔਜ਼ਾਰਾਂ ਵਾਲੇ ਟੂਲ ਬਾਕਸ ਦੇ ਵਿੱਚ ਉਸਨੇ ਲੱਭਣਾ ਸ਼ੁਰੂ ਕੀਤਾ। ਉਸ ਨੂੰ ਇੱਕ ਭਾਰੀ ਹਥੌੜਾ ਮਿਲਿਆ। ਇਹ ਹਥੌੜਾ ਲਗਭਗ 5 ਕਿਲੋ ਦਾ ਸੀ। ਜੱਸੀ ਦੇ ਹੱਥ ਛੋਟੇ ਸਨ, ਪਰ ਉਸਨੇ ਦੋਵਾਂ ਹੱਥਾਂ ਨਾਲ ਇਸ ਨੂੰ ਮਜ਼ਬੂਤੀ ਨਾਲ ਚੁੱਕਿਆ। ਭਾਰ ਬੜਾ ਜ਼ਿਆਦਾ ਸੀ, ਪਰ ਉਸ ਦਾ ਇਰਾਦਾ ਇਸ ਤੋਂ ਵੀ ਭਾਰੀ ਸੀ। ਉਹ ਪਿਛਲੇ ਦਰਵਾਜ਼ੇ ਤੋਂ ਬਾਹਰ ਬਾਗ ਦੇ ਵਿੱਚ ਨਿਕਲਿਆ। ਬਾਹਰ ਧੁੰਦ ਦਾ ਸਮੁੰਦਰ ਸੀ, ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਉਸ ਧੁੰਦ ਦੇ ਵਿੱਚ ਉਹ ਦਰਗਾਹ ਇੱਕ ਭੂਤ ਦੇ ਵਾਂਗ ਖੜੀ ਸੀ। ਉੱਥੇ ਜਗ ਰਿਹਾ ਤੇਲ ਦਾ ਦੀਵਾ ਅਜੇ ਵੀ ਟਿਮਟਿਮਾ ਰਿਹਾ ਸੀ, ਜਿਵੇਂ ਜੱਸੀ ਨੂੰ ਚੁਣੌਤੀ ਦੇ ਰਿਹਾ ਹੋਵੇ। ਦਰਗਾਹ ਦੇ ਆਲੇ ਦੁਆਲੇ ਦਾ ਮਾਹੌਲ ਵੀ ਬੜਾ ਡਰਾਉਣਾ ਸੀ। ਹਵਾ ਸਾਂ ਸਾਂ ਕਰ ਰਹੀ ਸੀ, ਬੇਰੀ ਦੇ ਪੱਤੇ ਹਿੱਲ ਰਹੇ ਸਨ। ਜੱਸੀ ਨੂੰ ਮਹਿਸੂਸ ਹੋਇਆ ਜਿਵੇਂ ਕੋਈ ਉਸ ਨੂੰ ਦੇਖ ਰਿਹਾ ਹੋਵੇ ਤੇ ਰੋਮ ਖੜੇ ਹੋ ਗਏ ਕਿ ਸੱਚਮੁੱਚ ਉੱਥੇ ਕੋਈ ਰੂਹ ਸੀ ਜਾਂ ਇਹ ਸਿਰਫ ਮਨ ਦਾ ਵਹਿਮ ਹੈ। ਜੱਸੀ ਨੇ ਵਾਹਿਗੁਰੂ ਦਾ ਜਾਪ ਸ਼ੁਰੂ ਕੀਤਾ, ਸਤਿਨਾਮ ਵਾਹਿਗੁਰੂ। ਉਹ ਹੌਲੀ ਹੌਲੀ ਦਰਗਾਹ ਦੇ ਵੱਲ ਵਧਿਆ। ਉਸ ਦੇ ਪੈਰਾਂ ਹੇਠਾਂ ਸੁੱਕੇ ਪੱਤੇ ਟੁੱਟਣ ਦੀ ਆਵਾਜ਼ ਆ ਰਹੀ ਸੀ। ਉਹ ਦਰਗਾਹ ਦੇ ਬਿਲਕੁਲ ਸਾਹਮਣੇ ਜਾ ਕੇ ਖੜਾ ਹੋ ਗਿਆ। ਦੀਵੇ ਦੀ ਰੋਸ਼ਨੀ ਵਿੱਚ ਉਸਨੇ ਦੇਖਿਆ ਕਿ ਦਰਗਾਹ ਦੇ ਅੰਦਰ ਇੱਕ ਛੋਟੀ ਜਿਹੀ ਮੋਰੀ ਹੈ। ਉਸ ਨੂੰ ਨਹੀਂ ਸੀ ਪਤਾ ਕਿ ਇਸ ਮੋਰੀ ਦੇ ਅੰਦਰ ਸ਼ਾਇਦ ਸੱਪ ਬੈਠਾ ਹੈ। ਉਸਨੇ ਹਥੌੜਾ ਉੱਪਰ ਚੁੱਕਿਆ। ਉਸ ਦੀਆਂ ਬਾਹਾਂ ਕੰਬ ਰਹੀਆਂ ਸਨ, ਠੰਡ ਨਾਲ ਨਹੀਂ, ਸਗੋਂ ਜੋਸ਼ ਦੇ ਨਾਲ। ਉਸਨੇ ਆਖਰੀ ਵਾਰ ਅਸਮਾਨ ਵੱਲ ਦੇਖਿਆ। ਸਵੇਰ ਦੇ 7 ਵੱਜ ਚੁੱਕੇ ਸਨ, ਪਰ ਸੂਰਜ ਅਜੇ ਚੜ੍ਹਿਆ ਨਹੀਂ ਸੀ। ਇਹ ਉਹ ਪਲ ਸੀ ਜਦੋਂ ਪਿੰਡ ਫੂਲ ਦਾ ਇਤਿਹਾਸ ਬਦਲਣ ਵਾਲਾ ਸੀ। ਜੱਸੀ ਨੇ ਇੱਕ ਉੱਚਾ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ। ਲੇਕਿਨ ਪਿੱਛੇ ਸਤਿ ਸ਼੍ਰੀ ਅਕਾਲ ਬੋਲਣ ਵਾਲਾ ਕੋਈ ਨਹੀਂ ਸੀ ਅਤੇ ਆਪ ਹੀ ਸਤਿ ਸ਼੍ਰੀ ਅਕਾਲ ਕਹਿ ਕੇ ਪਹਿਲੀ ਸੱਟ ਮਾਰੀ। ਜੱਸੀ ਦੇ ਹਥੌੜੇ ਦੀ ਪਹਿਲੀ ਸੱਟ ਦਰਗਾਹ ਦੀ ਬਾਹਰਲੀ ਕੰਧ ਤੇ ਜਾ ਵੱਜੀ। ਸਾਲਾਂ ਪੁਰਾਣੀ ਇੱਟਾਂ ਵਿੱਚ ਤਰੇੜ ਆ ਗਏ।
ਦੂਜੀ ਚੋਟ ਦੇ ਨਾਲ ਚੂਰਾ ਚੂਰਾ ਹੋ ਕੇ ਡਿੱਗ ਪਏ। ਇਸ ਆਵਾਜ਼ ਨੇ ਸਵੇਰ ਦੀ ਖਾਮੋਸ਼ੀ ਨੂੰ ਚੀਰ ਦਿੱਤਾ। ਜੱਸੀ ਰੁਕਿਆ ਨਹੀਂ। ਉਸ ਦੇ ਅੰਦਰ ਇੱਕ ਅਜੀਬ ਜਿਹੀ ਤਾਕਤ ਆ ਗਈ। ਉਹ ਹੁਣ ਸਿਰਫ ਇੱਕ 12 ਸਾਲ ਦਾ ਬੱਚਾ ਨਹੀਂ ਸੀ, ਉਹ ਇੱਕ ਸਿਧਾਂਤ ਬਣ ਚੁੱਕਿਆ ਸੀ। ਉਸ ਨੇ ਦੁਬਾਰਾ ਹਥੌੜਾ ਚੁੱਕਿਆ। ਬੋਲੇ ਸੋ ਨਿਹਾਲ, ਫਿਰ ਠੱਕ ਅਤੇ ਸਤਿ ਸ਼੍ਰੀ ਅਕਾਲ, ਇੱਕ ਹੋਰ ਠੱਕ। ਹਰ ਸੱਟ ਦੇ ਨਾਲ ਇੱਕ ਲਾਲ ਰੰਗ ਦੀ ਧੂੜ ਉੱਡ ਰਹੀ ਸੀ, ਜੋ ਧੁੰਦ ਦੇ ਵਿੱਚ ਰਲ ਕੇ ਮਾਹੌਲ ਨੂੰ ਹੋਰ ਵੀ ਡਰਾਉਣਾ ਬਣਾ ਰਹੀ ਸੀ। ਪੰਛੀ ਆਪਣੇ ਆਲ੍ਹਣਿਆਂ ਵਿੱਚ ਉੱਡ ਗਏ। ਕੋਠੀ ਦੇ ਕੁੱਤੇ ਜ਼ੋਰ-ਜ਼ੋਰ ਨਾਲ ਭੌਂਕਣ ਲੱਗੇ। ਦਰਗਾਹ ਦਾ ਇੱਕ ਹਿੱਸਾ ਹਿੱਲ ਗਿਆ ਸੀ। ਅੰਦਰ ਸਰਦਾਰ ਕਰਨੈਲ ਸਿੰਘ ਆਪਣੇ ਬੈੱਡ ਤੋਂ ਅਚਾਨਕ ਹੜਬੜਾ ਕੇ ਉੱਠਿਆ। ਉਹਨਾਂ ਨੂੰ ਸੁਪਨਾ ਨਹੀਂ ਆਇਆ ਸੀ। ਉਹਨਾਂ ਦੇ ਕੰਨਾਂ ਵਿੱਚ ਉਹ ਆਵਾਜ਼ ਗੂੰਜ ਰਹੀ ਸੀ ਜਿਸ ਦਾ ਡਰ ਉਹਨਾਂ ਨੂੰ ਪਿਛਲੇ 30 ਸਾਲਾਂ ਤੋਂ ਸੀ। ਧੜੰਮ! ਕਰਨੈਲ ਸਿੰਘ ਦਾ ਦਿਲ ਰੁਕਣ ਵਾਲਾ ਸੀ। ਇਹ ਆਵਾਜ਼, ਇਹ ਤਾਂ ਘਰ ਦੇ ਪਿਛਲੇ ਬੰਨੋਂ ਆ ਰਹੀ ਹੈ। ਉਹਨਾਂ ਨੇ ਬਿਨਾਂ ਚੱਪਲ ਪਾਏ ਨੰਗੇ ਪੈਰੀਂ ਦੌੜ ਲਗਾ ਦਿੱਤੀ। ਉਹਨਾਂ ਦਾ ਪੁੱਤਰ ਗੁਰਪ੍ਰੀਤ ਅਤੇ ਨੂੰਹ ਹਰਲੀਨ ਵੀ ਜਾਗ ਗਏ ਸਨ। "ਬਾਪੂ ਜੀ, ਕੀ ਹੋਇਆ?" ਪਰ ਕਰਨੈਲ ਸਿੰਘ ਕਿਸੇ ਦੀ ਸੁਣ ਨਹੀਂ ਰਹੇ ਸਨ। ਉਹ ਪੌੜੀਆਂ ਉਤਰਦੇ ਹੋਏ ਲਗਭਗ ਡਿੱਗ ਪਏ, ਪਰ ਫਿਰ ਉੱਠੇ ਅਤੇ ਪਿਛਲੇ ਦਰਵਾਜ਼ੇ ਵੱਲ ਭੱਜੇ। ਉਹਨਾਂ ਦੇ ਮੂੰਹੋਂ ਸਿਰਫ ਇੱਕੋ ਸ਼ਬਦ ਨਿਕਲ ਰਿਹਾ ਸੀ, "ਨਾ ਜੱਸੀ ਪੁੱਤਰ, ਨਾ, ਅਨਰਥ ਹੋ ਜਾਊਗਾ, ਸਭ ਕੁਝ ਖਤਮ ਹੋ ਜਾਵੇਗਾ।" ਜੱਸੀ ਪੂਰੇ ਜੋਸ਼ ਦੇ ਵਿੱਚ ਸੀ। ਉਸ ਦੇ ਸਾਹ ਫੁੱਲੇ ਪਏ ਸਨ, ਪਸੀਨਾ ਅੱਖਾਂ ਦੇ ਵਿੱਚ ਪੈ ਰਿਹਾ ਸੀ। ਦਰਗਾਹ ਦਾ ਮੁੱਖ ਗੁੰਬਦ ਹੁਣ ਟੁੱਟਣ ਦੇ ਕਿਨਾਰੇ ਤੇ ਸੀ। ਉਸੇ ਵੇਲੇ ਪਿਛਲਾ ਦਰਵਾਜ਼ਾ ਖੁੱਲਿਆ। ਕਰਨੈਲ ਸਿੰਘ ਭੱਜਦੇ ਹੋਏ ਬਾਹਰ ਆਇਆ। ਧੁੰਦ ਦੇ ਵਿੱਚ ਉਹਨਾਂ ਨੇ ਦੇਖਿਆ ਵੀ ਉਹਨਾਂ ਦਾ 12 ਸਾਲ ਦਾ ਪੋਤਾ ਹੱਥ ਦੇ ਵਿੱਚ ਹਥੌੜਾ ਫੜ ਕੇ ਉਸ ਪਵਿੱਤਰ ਜਗ੍ਹਾ ਨੂੰ ਮਲਬੇ ਵਿੱਚ ਬਦਲ ਰਿਹਾ ਹੈ। ਕਰਨੈਲ ਸਿੰਘ ਨੇ ਛਾਤੀ ਪਿੱਟਣੀ ਸ਼ੁਰੂ ਕੀਤੀ। "ਉਹ ਰੁਕ ਜਾ ਓਏ ਕੈਨੇਡਾ ਵਾਲਿਆ, ਰੁਕ ਜਾ, ਤੂੰ ਮੇਰਾ ਖਾਨਦਾਨ ਮਾਰ ਦੇਵੇਂਗਾ। ਬਾਬਾ ਜਾਗ ਜਾਵੇਗਾ, ਪੀਰ ਤੇਰੇ ਤੋਂ ਬਦਲਾ ਲੈਣਗੇ।" ਦਾਦੇ ਦੀ ਆਵਾਜ਼ ਸੁਣ ਕੇ ਜੱਸੀ ਇੱਕ ਪਲ ਲਈ ਰੁਕਿਆ। ਉਸਨੇ ਪਿੱਛੇ ਮੁੜ ਕੇ ਦੇਖਿਆ, ਦਾਦਾ ਜੀ ਜ਼ਮੀਨ ਤੇ ਗੋਡਿਆਂ ਭਾਰ ਬੈਠ ਕੇ ਰੋ ਰਹੇ ਸਨ। ਜੱਸੀ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ, ਪਰ ਉਸਨੇ ਮਨ ਕੜਾ ਕਰ ਲਿਆ। ਉਸਨੇ ਚੀਕ ਕੇ ਕਿਹਾ, "ਦਾਦਾ ਜੀ, ਇਹ ਪੀਰ ਨਹੀਂ ਹਨ, ਇਹ ਤੁਹਾਡਾ ਡਰ ਹੈ। ਅੱਜ ਇਹ ਡਰ ਖਤਮ ਹੋ ਜਾਵੇਗਾ।" ਇਹ ਕਹਿ ਕੇ ਜੱਸੀ ਨੇ ਆਪਣੀ ਸਾਰੀ ਜਾਨ ਲਗਾ ਕੇ ਆਖਰੀ ਅਤੇ ਸਭ ਤੋਂ ਜ਼ਬਰਦਸਤ ਸੱਟ ਮਾਰੀ। ਯਾ ਅਕਾਲ! ਕੜਕ ਪੜਕ ਅਤੇ ਉਸ ਦੇ ਆਖਰੀ ਸਾਹ ਨਾਲ ਸਦੀਆਂ ਪੁਰਾਣੀ ਇੱਟਾਂ ਦੀ ਉਹ ਮੜੀ ਪਰ ਪੜਾ ਕੇ ਹੇਠਾਂ ਡਿੱਗ ਪਏ। ਇੱਟਾਂ ਦਾ ਢੇਰ ਲੱਗ ਗਿਆ। ਗੁੰਬਦ ਟੁੱਟ ਕੇ ਦੋ ਟੁਕੜੇ ਹੋ ਗਿਆ। ਧੂੜ ਦਾ ਇੱਕ ਵੱਡਾ ਗੁਬਾਰ ਉੱਠਿਆ, ਜਿਸ ਨੇ ਜੱਸੀ ਨੂੰ ਢੱਕ ਲਿਆ। ਇੱਕ ਪਲ ਲਈ ਬਹੁਤ ਸ਼ਾਂਤੀ ਛਾ ਗਈ। ਕਰਨੈਲ ਸਿੰਘ ਨੇ ਅੱਖਾਂ ਬੰਦ ਕਰ ਲਈਆਂ। ਖਤਮ, ਸਭ ਖਤਮ ਹੋ ਗਿਆ। ਪਰ ਅਗਲੇ ਹੀ ਪਲ ਉਸ ਮਲਬੇ ਦੇ ਵਿੱਚੋਂ ਇੱਕ ਅਜਿਹੀ ਆਵਾਜ਼ ਆਈ ਜਿਸ ਨੇ ਖੂਨ ਜਮਾ ਦਿੱਤਾ, ਜਿਵੇਂ ਕੁੱਕਰ ਦੀ ਸੀਟੀ ਵੱਜਦੀ ਹੈ, ਉਸ ਤੋਂ ਵੀ ਤੇਜ਼ ਅਤੇ ਖਤਰਨਾਕ ਆਵਾਜ਼। ਧੂੜ ਥੋੜੀ ਹੇਠਾਂ ਬੈਠੀ। ਜੱਸੀ, ਜੋ ਹਥੌੜਾ ਹੱਥ ਵਿੱਚ ਫੜੀ ਸਾਹ ਲੈ ਰਿਹਾ ਸੀ, ਉਸਨੇ ਦੇਖਿਆ ਟੁੱਟੀ ਹੋਈ ਦਰਗਾਹ ਦੀ ਨੀਂਹ ਦੇ ਵਿੱਚ ਇੱਕ ਪੁਰਾਣੀ ਖੁੱਡ ਸੀ। ਉਸ ਖੁੱਡ ਦੇ ਵਿੱਚੋਂ ਕੁਝ ਕਾਲਾ ਕਾਲਾ ਚਮਕਦਾਰ ਬਾਹਰ ਨਿਕਲ ਰਿਹਾ ਸੀ। ਇਹ ਕੋਈ ਰੂਹ ਨਹੀਂ ਸੀ, ਇਹ ਸੀ 6 ਫੁੱਟ ਲੰਬਾ ਕਾਲਾ ਨਾਗ, ਬਲੈਕ ਕੋਬਰਾ। ਇਹ ਸੱਪ ਸਾਲਾਂ ਤੋਂ ਉਸ ਦਰਗਾਹ ਦੇ ਹੇਠਾਂ ਬਣੇ ਖੁੱਡ ਦੇ ਵਿੱਚ ਰਹਿ ਰਿਹਾ ਸੀ। ਰੋਜ਼ ਸ਼ਰਧਾ ਨਾਲ ਚੜਾਇਆ ਜਾਂਦਾ ਦੁੱਧ ਅਤੇ ਸ਼ਾਂਤੀ ਉਸ ਦਾ ਟਿਕਾਣਾ ਬਣ ਗਈ ਸੀ। ਪਰ ਅੱਜ ਹਥੌੜੇ ਦੀਆਂ ਸੱਟਾਂ ਨੇ ਉਸ ਦੀ ਨੀਂਦ ਖਰਾਬ ਕਰ ਦਿੱਤੀ ਸੀ। ਉਸ ਦਾ ਘਰ ਟੁੱਟ ਗਿਆ ਸੀ। ਗੁੱਸੇ ਦੇ ਵਿੱਚ ਸੀ। ਸੱਪ ਨੇ ਬਿਜਲੀ ਦੀ ਤੇਜ਼ੀ ਨਾਲ ਫਨ ਫੈਲਾਇਆ। ਜੱਸੀ ਕੁਝ ਸਮਝ ਪਾਉਂਦਾ, ਉਸ ਤੋਂ ਪਹਿਲਾਂ ਹੀ ਸੱਪ ਨੇ ਛਾਲ ਮਾਰੀ। ਸੱਪ ਨੇ ਸਿੱਧਾ ਜੱਸੀ ਦੀ ਸੱਜੀ ਲੱਤ ਪਿੰਜਣੀਆਂ ਤੇ ਡੰਗ ਮਾਰਿਆ। ਜੱਸੀ ਦੇ ਮੂੰਹੋਂ ਇੱਕ ਦਿਲ ਕੰਬਾਊ ਚੀਕ ਨਿਕਲੀ। ਉਸਨੇ ਆਪਣੀ ਲੱਤ ਝਟਕੀ।
ਸੱਪ ਦੂਰ ਜਾ ਡਿੱਗਿਆ ਅਤੇ ਤੇਜ਼ੀ ਨਾਲ ਕਿਨੂਆਂ ਦੇ ਬਾਗ ਵੱਲ ਸਰਕ ਗਿਆ। ਜੱਸੀ ਦਾ ਹਥੌੜਾ ਪੈਰ ਤੇ ਡਿੱਗਿਆ। ਉਹ ਧੜੰਮ ਕਰਕੇ ਮਲਬੇ ਦੇ ਉੱਪਰ ਡਿੱਗ ਪਿਆ। ਜ਼ਹਿਰ ਨੇ ਆਪਣਾ ਅਸਰ ਸਕਿੰਟਾਂ ਦੇ ਵਿੱਚ ਦਿਖਾਣਾ ਸ਼ੁਰੂ ਕੀਤਾ। ਜੱਸੀ ਦਾ ਸਰੀਰ ਅਕੜਨ ਲੱਗਾ ਸੀ। ਉਸ ਦੀ ਨਜ਼ਰ ਧੁੰਦਲੀ ਹੋ ਗਈ। ਮੂੰਹ ਦੇ ਵਿੱਚੋਂ ਚਿੱਟੀ ਝੱਗ ਨਿਕਲਣ ਲੱਗੀ। ਉਹ ਸਾਹ ਲੈਣ ਲਈ ਤੜਫ ਰਿਹਾ ਸੀ। ਕਰਨੈਲ ਸਿੰਘ ਜੋ ਇਹ ਸਭ ਦੇਖ ਰਿਹਾ ਸੀ, ਉਸ ਨੂੰ ਸੱਪ ਦਿਖਾਈ ਨਹੀਂ ਦਿੱਤਾ ਕਿਉਂਕਿ ਧੁੰਦ ਸੀ ਅਤੇ ਸੱਪ ਤੇਜ਼ੀ ਨਾਲ ਨਿਕਲ ਗਿਆ ਸੀ। ਉਸ ਨੇ ਸਿਰਫ ਜੱਸੀ ਨੂੰ ਡਿੱਗਦੇ ਅਤੇ ਤੜਫਦੇ ਦੇਖਿਆ। ਉਹ ਚੀਕਿਆ, ਹਾਏ, ਪੀਰ ਬਾਬੇ ਨੇ ਸਜ਼ਾ ਦਿੱਤੀ ਹੈ। ਬਾਬੇ ਨੇ ਮੇਰਾ ਪੋਤਾ ਮਾਰ ਦਿੱਤਾ ਹੈ। ਮੈਂ ਕਿਹਾ ਸੀ ਨਾ, ਨਾ ਢਾਹੀਂ। ਹਾਏ, ਮੈਂ ਲੁੱਟਿਆ ਗਿਆ, ਮੇਰਾ ਵੰਸ਼ ਖਤਮ ਹੋ ਗਿਆ। ਕਰਨੈਲ ਸਿੰਘ ਪਹਿਲਾਂ ਵਾਂਗ ਆਪਣਾ ਸਿਰ ਪਿੱਟਣ ਲੱਗਾ। ਜੱਸੀ ਦੇ ਕੋਲ ਜਾਣ ਦੀ ਬਜਾਏ ਉੱਥੇ ਟੁੱਟੀ ਹੋਈ ਮੜੀ ਅੱਗੇ ਨੱਕ ਰਗੜਨ ਲੱਗਾ। ਮਾਫ ਕਰ ਦੇ ਬਾਬਾ, ਪੀਰ ਬਾਬਾ, ਬੱਚਾ ਹੈ, ਮੇਰੀ ਜਾਨ ਲੈ ਲੈ, ਇਸ ਨੂੰ ਬਖਸ਼ ਦੇ। ਉਸੇ ਵੇਲੇ ਪਿਤਾ ਗੁਰਪ੍ਰੀਤ ਅਤੇ ਹਰਲੀਨ ਭੱਜਦੇ ਹੋਏ ਆਏ। ਜੱਸੀ ਉੱਠ ਪੁੱਤਰ। ਗੁਰਪ੍ਰੀਤ ਨੇ ਜੱਸੀ ਨੂੰ ਗੋਦੀ ਚੁੱਕਿਆ। ਜੱਸੀ ਦਾ ਸਰੀਰ ਨੀਲਾ ਪੈ ਗਿਆ ਸੀ। ਗੁਰਪ੍ਰੀਤ ਦੀ ਨਜ਼ਰ ਜੱਸੀ ਦੀ ਪੈਂਟ ਤੇ ਪਈ। ਉੱਥੇ ਦੋ ਛੋਟੇ ਸੁਰਾਖ ਸਨ ਅਤੇ ਖੂਨ ਵਗ ਰਿਹਾ ਸੀ। ਗੁਰਪ੍ਰੀਤ ਨੇ ਪੈਂਟ ਉੱਪਰ ਕੀਤੀ। ਮਾਸ ਦੇ ਉੱਪਰ ਦੋ ਡੂੰਘੇ ਦੰਦਾਂ ਦੇ ਨਿਸ਼ਾਨ ਸਨ। ਆਲੇ ਦੁਆਲੇ ਦੀ ਚਮੜੀ ਕਾਲੀ ਪੈ ਗਈ ਸੀ। ਗੁਰਪ੍ਰੀਤ ਚੀਕਿਆ, ਬਾਪੂ, ਇਹ ਕੋਈ ਪੀਰ ਬਾਬਾ ਨਹੀਂ ਹੈ, ਸੱਪ ਲੜਿਆ ਹੈ। ਦੇਖੋ, ਸੱਪ ਲੜਿਆ ਹੈ ਜੱਸੀ ਨੂੰ। ਕਰਨੈਲ ਸਿੰਘ ਨੇ ਸਿਰ ਉੱਪਰ ਚੁੱਕਿਆ, ਸੱਪ। ਗੁਰਪ੍ਰੀਤ ਨੇ ਜੱਸੀ ਨੂੰ ਮੋਢੇ ਤੇ ਚੁੱਕਿਆ। ਗੱਡੀ ਕੱਢੋ, ਜਲਦੀ ਕਰੋ, ਜ਼ਹਿਰ ਫੈਲ ਰਿਹਾ ਹੈ। ਡਰਾਈਵਰ ਨੇ ਫੋਰਚੂਨਰ ਗੱਡੀ ਗੈਰਾਜ ਵਿੱਚੋਂ ਕੱਢੀ। ਪੂਰੇ ਘਰ ਦੇ ਵਿੱਚ ਚੀਕ ਚਿੰਘਾੜਾ ਮਚ ਗਿਆ। ਜੱਸੀ ਨੂੰ ਪਿਛਲੀ ਸੀਟ ਤੇ ਲਟਾਇਆ ਗਿਆ। ਉਸ ਦਾ ਸਿਰ ਹਰਲੀਨ ਦੀ ਗੋਦ ਵਿੱਚ ਸੀ। ਹਰਲੀਨ ਰੋ ਰਹੀ ਸੀ। ਜੱਸੀ ਅੱਖਾਂ ਖੋਲ੍ਹ ਪੁੱਤਰ, ਸੋਣਾ ਨਹੀਂ, ਵਾਹਿਗੁਰੂ ਵਾਹਿਗੁਰੂ ਬੋਲ। ਕਰਨੈਲ ਸਿੰਘ ਅੱਗੇ ਵਾਲੀ ਸੀਟ ਤੇ ਬੈਠਾ ਕੰਬ ਰਿਹਾ ਸੀ। ਗੱਡੀ ਹਵਾ ਨਾਲ ਗੱਲਾਂ ਕਰਦੀ ਹੋਈ ਮੋਗੇ ਦੇ ਵੱਡੇ ਹਸਪਤਾਲ ਵੱਲ ਦੌੜੀ। ਰਸਤੇ ਵਿੱਚ ਜੱਸੀ ਅੱਧ ਬੇਹੋਸ਼ ਸੀ। ਉਸ ਨੂੰ ਸਾਹ ਲੈਣਾ ਔਖਾ ਹੋ ਰਿਹਾ ਸੀ। ਉਸਨੇ ਹੌਲੀ ਜਿਹੀ ਅੱਖਾਂ ਖੋਲ੍ਹੀਆਂ। ਉਸ ਨੂੰ ਧੁੰਦਲਾ ਧੁੰਦਲਾ ਦਾਦਾ ਜੀ ਦਾ ਚਿਹਰਾ ਦਿਖ ਰਿਹਾ ਸੀ। ਉਸਨੇ ਬੁੜਬੁੜਾਉਂਦੇ ਹੋਏ ਕਿਹਾ, ਦਾਦਾ ਜੀ, ਡਰ ਟੁੱਟ ਗਿਆ ਨਾ? ਅਤੇ ਫਿਰ ਉਸ ਦੀ ਗਰਦਨ ਲੁੜ੍ਹਕ ਗਈ। ਕਰਨੈਲ ਸਿੰਘ ਨੇ ਪਿੱਛੇ ਮੁੜ ਕੇ ਦੇਖਿਆ। ਜੱਸੀ ਓਏ ਬੋਲ ਪੁੱਤਰ। ਗੁਰਪ੍ਰੀਤ ਗੱਡੀ ਤੇਜ਼ ਕਰ, ਮੇਰਾ ਪੋਤਾ ਜਾ ਰਿਹਾ ਹੈ। ਸਵੇਰ ਦੇ 10 ਵਜੇ ਦਾ ਸਮਾਂ ਸੀ। ਹਸਪਤਾਲ ਦੇ ICU ਦੇ ਬਾਹਰ ਲੱਗੀ ਲਾਲ ਬੱਤੀ ਜਗ ਰਹੀ ਸੀ। ਕੋਰੀਡੋਰ ਦੇ ਵਿੱਚ ਇੱਕ ਅਜੀਬ ਜਿਹੀ ਚੁੱਪ ਅਤੇ ਫਿਨਾਇਲ ਦੀ ਤਿੱਖੀ ਗੰਧ ਸੀ। ਸਰਦਾਰ ਕਰਨੈਲ ਸਿੰਘ, ਜੋ ਆਪਣੇ ਇਲਾਕੇ ਦਾ ਸਭ ਤੋਂ ਦਲੇਰ ਬੰਦਾ ਮੰਨਿਆ ਜਾਂਦਾ ਸੀ, ਅੱਜ ਇੱਕ ਬੱਚੇ ਦੇ ਵਾਂਗ ਫਰਸ਼ ਤੇ ਬੈਠਾ ਰੋ ਰਿਹਾ ਸੀ। ਉਸ ਦੀ ਪੱਗ ਥੋੜੀ ਢਿੱਲੀ ਹੋ ਗਈ ਸੀ। ਉਹ ਵਾਰ-ਵਾਰ ਆਪਣੇ ਗੋਡੇ ਘੁੱਟ ਰਿਹਾ ਸੀ ਅਤੇ ਬੜਬੜਾ ਰਿਹਾ ਸੀ, ਹਾਏ ਮੈਂ ਲੁੱਟਿਆ ਗਿਆ, ਬਾਬਾ ਸ਼ਾਹ ਕਮਾਲ ਮੈਨੂੰ ਬਰਬਾਦ ਕਰ ਦੇਵੇਗਾ। ਮੈਂ ਕਿਉਂ ਆਣ ਦਿੱਤਾ ਉਸ ਮੁੰਡੇ ਨੂੰ ਕੈਨੇਡਾ ਤੋਂ, ਉਹ ਤਾਂ ਬਚੇਗਾ ਹੀ ਨਹੀਂ, ਹੁਣ ਮੇਰੀ ਵਾਰੀ ਹੈ। ਗੁਰਪ੍ਰੀਤ ਕੋਲ ਖੜਾ ਸੀ। ਉਹ ਆਪਣੇ ਪਿਤਾ ਦੀਆਂ ਇਹ ਗੱਲਾਂ ਸੁਣ ਕੇ ਅੱਕ ਚੁੱਕਾ ਸੀ। ਗੁਰਪ੍ਰੀਤ ਨੇ ਪਹਿਲੀ ਵਾਰ ਆਪਣੇ ਪਿਤਾ ਦੇ ਮੋਢੇ ਤੇ ਜ਼ੋਰ ਨਾਲ ਹੱਥ ਰੱਖਿਆ ਅਤੇ ਕਿਹਾ, ਬਾਪੂ ਬਸ ਕਰ, ਅਜੇ ਵੀ ਤੁਹਾਡੀਆਂ ਅੱਖਾਂ ਨਹੀਂ ਖੁੱਲੀਆਂ। ਜੱਸੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਕਿਉਂਕਿ ਉਸ ਨੂੰ ਸੱਪ ਲੜਿਆ ਹੈ। ਕੋਈ ਰੂਹ ਨਹੀਂ ਚਿੰਬੜੀ, ਉਹ ਜ਼ਹਿਰੀਲੇ ਜਾਨਵਰ ਦਾ ਸ਼ਿਕਾਰ ਹੋਇਆ ਹੈ ਜੋ ਤੁਹਾਡੀ ਬਣਾਈ ਉਸ ਪਵਿੱਤਰ ਜਗ੍ਹਾ ਦੇ ਵਿੱਚ ਪਲ ਰਿਹਾ ਸੀ। ਕਰਨੈਲ ਸਿੰਘ ਨੇ ਸਿਰ ਚੁੱਕ ਕੇ ਪੁੱਤਰ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਸਵਾਲ ਸਨ। ਉਸੇ ਵੇਲੇ ICU ਦਾ ਦਰਵਾਜ਼ਾ ਖੁੱਲਿਆ। ਡਾਕਟਰ ਗਿੱਲ ਬਾਹਰ ਆਏ। ਉਹਨਾਂ ਨੇ ਮਾਸਕ ਉਤਾਰਿਆ। ਕਰਨੈਲ ਸਿੰਘ ਭੱਜ ਕੇ ਡਾਕਟਰਾਂ ਦੇ ਪੈਰਾਂ ਵਿੱਚ ਡਿੱਗ ਪਿਆ। ਡਾਕਟਰ ਸਾਹਿਬ, ਮੇਰਾ ਪੋਤਾ। ਡਾਕਟਰ ਨੇ ਮੁਸਕਰਾ ਕੇ ਉਹਨਾਂ ਨੂੰ ਉਠਾਇਆ। ਵਧਾਈਆਂ ਸਰਦਾਰ ਸਾਹਿਬ, ਵਾਹਿਗੁਰੂ ਨੇ ਬੜੀ ਅਪਾਰ ਕਿਰਪਾ ਕੀਤੀ ਹੈ, ਤੁਸੀਂ ਸਮੇਂ ਸਿਰ ਇੱਥੇ ਲਿਆਏ। ਐਂਟੀਵਰਮ ਨੇ ਅਸਰ ਕੀਤਾ ਹੈ, ਜ਼ਹਿਰ ਦਾ ਅਸਰ ਖਤਮ ਹੋ ਗਿਆ ਹੈ।
ਜੱਸੀ ਨੂੰ ਹੋਸ਼ ਆ ਗਿਆ ਹੈ, ਉਹ ਬਿਲਕੁਲ ਖਤਰੇ ਤੋਂ ਬਾਹਰ ਹੈ। ਇਹ ਸੁਣਦੇ ਹੀ ਹਰਲੀਨ ਫਰਸ਼ ਤੇ ਮੱਥਾ ਟੇਕ ਕੇ ਧੰਨ ਗੁਰੂ ਨਾਨਕ ਬੋਲਣ ਲੱਗੇ। ਕਰਨੈਲ ਸਿੰਘ ਬੁੱਤ ਬਣ ਗਿਆ। ਉਸ ਦੇ ਦਿਮਾਗ ਦੇ ਵਿੱਚ ਇੱਕ ਭੁਚਾਲ ਆ ਗਿਆ, ਬਚ ਗਿਆ। ਪਰ ਸਾਧ ਨੇ ਤਾਂ ਕਿਹਾ ਸੀ, ਜੇ ਇਹ ਦਰਗਾਹ ਟੁੱਟੇ ਤਾਂ ਤੇਰਾ ਵੰਸ਼ ਖਤਮ ਹੋ ਜਾਵੇਗਾ। ਦਰਗਾਹ ਤਾਂ ਮਿੰਟਾਂ ਦੇ ਵਿੱਚ ਚੂਰਾ ਚੂਰਾ ਹੋ ਗਈ, ਪਰ ਵੰਸ਼ ਜੱਸੀ ਦਾ ਬਚ ਗਿਆ ਹੈ। ਇਸ ਦਾ ਮਤਲਬ ਹੈ ਉਹ ਸਾਧ ਝੂਠਾ ਸੀ, ਉਹ ਡਰ ਝੂਠਾ ਸੀ। ਅੱਧੇ ਘੰਟੇ ਬਾਅਦ ਉਹਨਾਂ ਨੂੰ ਜੱਸੀ ਨੂੰ ਮਿਲਣ ਦੀ ਇਜਾਜ਼ਤ ਮਿਲੀ। ਜੱਸੀ ਬੈੱਡ ਤੇ ਲੇਟਿਆ ਸੀ। ਉਸ ਦੀ ਸੱਜੀ ਲੱਤ ਤੇ ਪੱਟੀ ਬੱਝੀ ਸੀ, ਚਿਹਰਾ ਥੋੜਾ ਪੀਲਾ ਪੈ ਗਿਆ ਸੀ, ਪਰ ਅੱਖਾਂ ਦੇ ਵਿੱਚ ਉਹੀ ਚਮਕ। ਕਰਨੈਲ ਸਿੰਘ ਹੌਲੀ ਹੌਲੀ ਅੱਗੇ ਵਧਿਆ। ਉਸ ਨੂੰ ਜੱਸੀ ਨਾਲ ਅੱਖ ਮਿਲਾਉਣ ਦੀ ਹਿੰਮਤ ਨਹੀਂ ਪੈ ਰਹੀ ਸੀ। ਉਹ ਬੈੱਡ ਦੇ ਕਿਨਾਰੇ ਬੈਠ ਗਿਆ ਅਤੇ ਜੱਸੀ ਦਾ ਹੱਥ ਫੜ ਕੇ ਰੋਣ ਲੱਗਾ, ਮੈਨੂੰ ਮਾਫ ਕਰ ਦੇ ਪੁੱਤਰ, ਮੇਰੇ ਪਾਪਾਂ ਕਰਕੇ ਤੈਨੂੰ ਇਹ ਦਰਦ ਮਿਲਿਆ। ਜੱਸੀ ਨੇ ਬਹੁਤ ਧੀਮੀ ਆਵਾਜ਼ ਦੇ ਵਿੱਚ ਪਰ ਦ੍ਰਿੜਤਾ ਦੇ ਨਾਲ ਕਿਹਾ, ਦਾਦਾ ਜੀ, ਇਹ ਮੇਰੇ ਕਰਮ ਸਨ, ਤੁਹਾਡੇ ਪਾਪ ਨਹੀਂ। ਪਰ ਇੱਕ ਗੱਲ ਸੋਚੋ, ਤੁਸੀਂ ਕਹਿੰਦੇ ਸੀ ਉਹ ਦਰਗਾਹ ਸਾਡੀ ਰਾਖੀ ਕਰਦੀ ਹੈ, ਅਸਲ ਦੇ ਵਿੱਚ ਉਹ ਦਰਗਾਹ ਤਾਂ ਮੌਤ ਯਾਨੀ ਸੱਪ ਦਾ ਘਰ ਸੀ। ਅਸੀਂ ਰੋਜ਼ ਦੁੱਧ ਚੜਾਉਂਦੇ ਸੀ, ਉਸ ਨਾਗ ਨੂੰ ਪਾਲ ਰਿਹਾ ਸੀ। ਜੇ ਅੱਜ ਮੈਂ ਉਹ ਦਰਗਾਹ ਨਾ ਢਾਉਂਦਾ ਤਾਂ ਪਰਸੋਂ ਲੋਹੜੀ ਵਾਲੇ ਦਿਨ ਜਦੋਂ ਤੁਸੀਂ ਉੱਥੇ ਮੱਥਾ ਟੇਕਣ ਜਾਂਦੇ ਤਾਂ ਸ਼ਾਇਦ ਹੋ ਸਕਦਾ ਹੈ ਉਹ ਸੱਪ ਤੁਹਾਨੂੰ ਲੜ ਜਾਂਦਾ। ਮੈਂ ਤਾਂ ਜਵਾਨ ਹਾਂ, ਜ਼ਹਿਰ ਸਹਿ ਗਿਆ, ਤੁਹਾਡਾ ਬਜ਼ੁਰਗ ਸਰੀਰ ਸ਼ਾਇਦ ਨਾ ਸਹਿ ਪਾਉਂਦਾ। ਗੁਰੂ ਸਾਹਿਬ ਨੇ ਮੈਨੂੰ ਜ਼ਹਿਰ ਬਣਾ ਕੇ ਤੁਹਾਡੀ ਜਾਨ ਬਚਾਈ ਹੈ। ਅੱਜ ਉਹ ਇੱਟਾਂ ਦਾ ਢੇਰ ਨਹੀਂ ਡਿੱਗਿਆ, ਅੱਜ ਤੁਹਾਡਾ ਉਹ 30 ਸਾਲ ਪੁਰਾਣਾ ਵਹਿਮ ਡਿੱਗਿਆ ਹੈ, ਜੋ ਕਿ ਪਿੰਡ ਨੂੰ ਵੀ ਲੱਗ ਚੁੱਕਿਆ ਸੀ। ਜੇਕਰ ਅਸੀਂ ਸਮੇਂ ਸਿਰ ਨਾ ਢਾਉਂਦੇ, ਸ਼ਾਇਦ ਇਸ ਤੇ ਥੋੜੇ ਸਮੇਂ ਬਾਅਦ ਮੇਲੇ ਲੱਗਣ ਲੱਗਦੇ, ਇਸ ਤੇ ਬਹੁਤ ਵੱਡੇ ਇਕੱਠ ਹੁੰਦੇ, ਲੋਕ ਜਿਹੜੇ ਸਨ ਇੱਥੇ ਆ ਕੇ ਆਪਣੀਆਂ ਮਨੌਤਾਂ ਜਿਹੜੀਆਂ ਹਨ ਹੋਰ ਵੀ ਵੱਧ ਚੜ੍ਹ ਕੇ ਪੂਜਦੇ। ਇੱਥੇ ਜਿਹੜਾ ਹੈ ਅੰਧ ਵਿਸ਼ਵਾਸ ਦਾ ਮੇਲਾ ਲੱਗਦਾ, ਜਿਸ ਤੇ ਜ਼ਿੰਮੇਵਾਰ ਸਿਰਫ ਤੁਸੀਂ ਹੁੰਦੇ। ਇੱਥੇ ਗੁਰੂ ਸਾਹਿਬ ਤੋਂ ਦੂਰ ਹੋ ਕੇ ਲੋਕ ਜਿਹੜੇ ਸਨ ਮਨ ਮੱਤਾ ਫੈਲਾਉਂਦੇ। ਕਰਨੈਲ ਸਿੰਘ ਦੇ ਅੰਦਰ ਕੁਝ ਟੁੱਟਿਆ। ਉਸਨੇ ਮਹਿਸੂਸ ਕੀਤਾ ਵੀ ਉਹ ਕਿੰਨੀ ਵੱਡੀ ਗਲਤੀ ਕਰ ਰਿਹਾ ਸੀ। ਉਸਨੇ ਅਕਾਲ ਪੁਰਖ ਨੂੰ ਛੱਡ ਕੇ ਮਿੱਟੀ ਨੂੰ ਰੱਬ ਮੰਨ ਲਿਆ। ਉਸਨੇ ਆਪਣਾ ਸਿਰ ਜੱਸੀ ਦੀ ਛਾਤੀ ਤੇ ਰੱਖ ਦਿੱਤਾ। ਤੂੰ ਮੇਰਾ ਪੋਤਾ ਨਹੀਂ ਹੈ ਸ਼ੇਰ, ਤੂੰ ਮੇਰਾ ਬਾਪ ਹੈ। ਤੂੰ ਅੱਜ ਮੇਰੀਆਂ ਅੱਖਾਂ ਖੋਲ ਦਿੱਤੀਆਂ ਹਨ। ਹੁਣ ਇਸ ਵਾਰ ਆਪਾਂ ਲੋਹੜੀ ਜਿਹੜੀ ਹੈ ਬਹੁਤ ਚੰਗੇ ਤਰੀਕੇ ਨਾਲ ਮਨਾਵਾਂਗੇ, ਗੁਰੂ ਸਾਹਿਬ ਦਾ ਓਟ ਆਸਰਾ ਲਵਾਂਗੇ, ਆਪਣੇ ਘਰ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ ਅਤੇ ਜਿਹੜਾ ਹੈ ਗੁਰੂ ਸਾਹਿਬ ਦਾ ਧੰਨਵਾਦ ਕਰਾਂਗੇ ਵੀ ਉਹਨਾਂ ਨੇ ਆਪਣੀਆਂ ਅੱਖਾਂ ਖੋਲੀਆਂ ਅਤੇ ਤੁਹਾਡੀ ਜਾਨ ਬਚਾਈ। ਐਸੀ ਤਰ੍ਹਾਂ ਜਿਹੜਾ ਹੈ ਉਹ ਨਿਰਣਾ ਲੈਂਦੇ ਹਨ। ਪਿੰਡ ਦੇ ਵਿੱਚ ਵੀ ਇੱਕ ਜਿਹੜਾ ਹੈ ਸਕਾਰਾਤਮਕ ਸੰਦੇਸ਼ ਜਾਂਦਾ ਹੈ ਵੀ ਜਿਹੜਾ ਹੈ ਇਸ ਤਰ੍ਹਾਂ ਦੀ ਮੜੀਆਂ ਦੀ ਪੂਜਾ ਨਹੀਂ ਕਰਨੀ ਚਾਹੀਦੀ। ਇਹ ਸਭ ਜਿਹੜਾ ਹੈ ਅੰਧ ਵਿਸ਼ਵਾਸ ਨੇ। ਗੁਰੂ ਸਾਹਿਬ ਜਿਹੜੇ ਹਨ ਆਪਾਂ ਨੂੰ ਇਹਨਾਂ ਸਭ ਤੋਂ ਦੂਰ ਕਰਕੇ ਗਏ ਹਨ, ਲੇਕਿਨ ਅੱਜ ਅੰਮ੍ਰਿਤਧਾਰੀ ਗੁਰਸਿੱਖ ਜਿਹੜੇ ਹਨ ਉਹ ਵੀ ਇਹਨਾਂ ਚੱਕਰਾਂ ਵਿੱਚ ਫਸੇ ਹਨ, ਵਹਿਮਾਂ ਭਰਮਾਂ ਦੇ ਵਿੱਚ ਫਸੇ ਹਨ। ਅੱਜ ਵੀ ਆਪਾਂ ਜਿਹੜਾ ਦੇਖਦੇ ਹਾਂ ਵੀ ਆਪਣੇ ਅੰਮ੍ਰਿਤਧਾਰੀ ਗੁਰਸਿੱਖ ਸਿੱਖੀ ਪਰਿਵਾਰਾਂ ਨਾਲ ਜੁੜੇ ਹੋਏ ਬੰਦੇ ਵੀ ਇਹਨਾਂ ਪੀਰਾਂ ਦੀ ਪੂਜਾ ਵਿੱਚ, ਇਹਨਾਂ ਮੜੀਆਂ ਦੀ ਪੂਜਾ ਵਿੱਚ ਲੱਗੇ ਹਨ। ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਐਸੀ ਕੋਈ ਚੀਜ਼ ਹੁੰਦੀ ਹੈ ਜਾਂ ਫਿਰ ਇਹ ਸਭ ਆਪਣੇ ਮਨ ਦਾ ਵਹਿਮ ਹੈ ਕਿ ਤੁਹਾਡਾ ਇਸ ਨਾਲ ਕੋਈ ਜੁੜਿਆ ਪਰਸਨਲ ਐਕਸਪੀਰੀਅੰਸ ਹੈ? ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤੁਹਾਡੇ ਨਾਲ ਜੁੜੀ ਕੋਈ ਘਟਨਾ ਜੋ ਕਿ ਤੁਹਾਡੇ ਨਾਲ ਵਾਪਰੀ ਹੋਵੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਕੀ ਕਹਿਣਾ ਚਾਹੋਗੇ ਤੁਸੀਂ ਜੱਸੀ ਦੇ ਬਾਰੇ, ਉਸ 12 ਸਾਲਾਂ ਦੇ ਬੱਚੇ ਬਾਰੇ ਜਿਸ ਨੇ ਇੰਨੇ ਵੱਡੇ ਬਜ਼ੁਰਗ ਦੀਆਂ ਅੱਖਾਂ ਖੋਲ ਦਿੱਤੀਆਂ? ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਗੱਜ ਵੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।